ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ doctor Harshinder Kaur Patiala YouTube channel ਵਿੱਚ, ਜੋ ਕਿ ਹੈਲਥ ਦੇ ਸੰਬੰਧੀ ਜਾਣਕਾਰੀ ਦਿੰਦੀ ਜੇ, ਤੇ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist.
ਅੱਜ ਤਾਂ ਜਿਹੜੀ ਚੀਜ਼ ਦੀ ਅਸੀਂ ਗੱਲ ਕਰਨ ਲੱਗੇ ਹਾਂ ਜੀ, ਮੈਨੂੰ ਨਹੀਂ ਲੱਗਦਾ ਕੋਈ ਇੱਕ ਵੀ ਬੰਦਾ ਹੋਏਗਾ ਜਿਹਨੂੰ ਕਦੇ ਖਾਰਿਸ਼ ਹੋਈ ਹੋਈ ਨਾ ਹੋਵੇ। ਸੋ ਉਹ itching ਕਹਿ ਲਓ, ਖਾਜ ਕਹਿ ਲਓ, ਖੁਜਲੀ ਕਹਿ ਲਓ, ਜੋ ਮਰਜ਼ੀ ਉਹਨੂੰ ਕਹਿ ਲਓ, ਪਰ ਦੇਖੋ ਨਾ ਜੀ, ਮੱਛਰ ਲੜੇ, ਭੂੰਡ ਲੜੇ, ਸ਼ਹਿਦ ਦੀ ਮੱਖੀ ਲੜੇ, ਕੋਈ ਕੀੜਾ ਲੜ ਜਾਏ, ਉਸ ਤੋਂ ਇਲਾਵਾ ਹਾਂ, ਕੀੜੀ ਵੀ ਲੜ ਜਾਏ ਫੇਰ ਵੀ ਤੋਂ ਲੈ ਕੇ, ਜੇ ਆਪਾਂ ਪਹਿਲਾਂ ਕਾਰਨ ਹੀ ਦੱਸ ਦਈਏ ਜੀ ਥੋੜੇ ਜਿਹੇ।
ਕੀੜੀ ਲੜ ਜਾਏ। ਹਾਂ, ਤੋ ਕੋਈ ਵੀ ਨਹੀਂ ਹੋਣਾ ਜੀ, ਬੱਚੇ ਤੋਂ ਲੈ ਕੇ ਤੇ ਵੱਡੀ ਉਮਰ ਤੱਕ, 100 ਸਾਲ ਦੀ ਉਮਰ ਤੱਕ। ਸਗੋਂ ਜਦੋਂ ਉਮਰ ਵੱਧਦੀ ਹੈ ਨਾ ਤੇ ਖਾਜ ਦੀ ਬਿਮਾਰੀ ਜ਼ਿਆਦਾ ਹੋ ਜਾਂਦੀ ਹੈ।
ਬਿਲਕੁਲ, ਕਿਉਂਕਿ ਉਹ ਡਰਾਈਨੈਸ ਚਮੜੀ ਦੀ ਆ ਜਾਂਦੀ ਹੈ।
ਚਮੜੀ ਸੁੱਕ ਜਾਂਦੀ ਹੈ, ਉਹ ਨਾ ਆਇਲ ਨਹੀਂ ਪ੍ਰੋਡਿਊਸ ਕਰ ਸਕਦੀ। ਤੇ ਲਓ ਜੀ, ਫਿਰ ਪਹਿਲਾਂ ਅਸੀਂ ਕਾਰਨਾਂ ਬਾਰੇ ਥੋੜਾ ਜਿਹਾ ਗਿਆਨ ਦੱਸੀਏ।
ਦੇਖੋ ਜੀ, 20% ਤਾਂ ਕਹਿੰਦੇ ਨੇ ਜੀ ਅਜਿਹੇ ਅਡਲਟਸ ਨੇ ਜਿਹਨੇ ਬਹੁਤ ਸੀਵੀਅਰ ਖਾਜ ਨਾਲ ਜੂਝਦੇ ਪਏ ਨੇ ਦੁਨੀਆ ਭਰ ਵਿੱਚ, ਜਿਨ੍ਹਾਂ ਵਿੱਚੋਂ 25% ਤਾਂ ਨੇ ਜੀ ਜਿਹੜੇ ਪੀਲੀਏ ਦੇ ਬਿਮਾਰੀ ਦੇ ਨਾਲ ਜੂਝਦੇ ਉਹਨਾਂ ਨੂੰ।
ਜਿਗਰ ਦੇ ਰੋਗ ਨੇ, ਬਿਲਕੁਲ।
ਬਿਲਕੁਲ, ਤੇ 50% ਕਹਿ ਰਹੇ ਨੇ ਜੀ ਜਿਹੜੇ ਗੁਰਦਿਆਂ ਲਈ ਡਾਇਲਿਸਿਸ, ਖਾਸ ਤੌਰ ਤੇ ਹੀਮੋਡਾਇਲਿਸਿਸ ਕਰਵਾ ਕੇ ਉਹ ਜੂਝਦੇ ਪਏ ਨੇ। ਸੋ ਇਹਨਾਂ ਵਿੱਚੋਂ ਕੁਝ ਸੀਰੀਅਸ ਕਾਰਨ ਨੇ, ਕੁਝ ਆਮ ਜਿਹੇ ਕਾਰਨ ਨੇ, ਤੇ ਜਿਨ੍ਹਾਂ ਵਿੱਚ ਕਹਿੰਦੇ ਨੇ ਜੀ 80% ਤਾਂ ਬੱਚੇ ਯਾਨੀ ਇਸ ਬਿਮਾਰੀ ਨਾਲ ਜੂਝ ਰਹੇ ਨੇ। ਸੋ ਸੋਚ ਲਓ ਕਿੰਨੀ ਕੁ ਅਸੀਂ ਏਅਰ ਪੋਲਿਊਸ਼ਨ ਕਰ ਦਿੱਤੀ ਜੇ ਕਿ ਸਾਡੇ ਬੱਚੇ ਚਮੜੀ ਦੇ ਰੋਗ ਖਾਜ ਤੋਂ ਲੈ ਕੇ ਦਮੇ ਤੱਕ ਪਹੁੰਚ ਚੁੱਕੇ। ਸੋ ਉਹ ਆਪਾਂ ਥੋੜੇ ਜਿਹੇ ਕਾਰਨਾਂ ਵਿੱਚ ਜੀ ਭਾਵੇਂ ਆਮ
ਸ਼ਿੰਦਰ, ਕੱਲੀ ਦੇਖੋ ਤੁਸੀਂ ਐਨਵਾਇਰਮੈਂਟਲ ਪੋਲਿਊਸ਼ਨ ਦੀ ਅਸੀਂ ਗੱਲ ਜ਼ਰੂਰ ਕਰਦੇ ਹਾਂ, ਪਰ ਜਿਹੜੇ ਵਿਕਸਿਤ ਦੇਸ਼ ਨੇ ਨਾ, ਦੇਖੋ ਸਾਨੂੰ ਫੋਨ ਬਹੁਤੇ ਬਾਹਰੋਂ ਕੈਨੇਡਾ ਤੋਂ, ਅਮਰੀਕਾ ਤੋਂ ਬਹੁਤ ਜ਼ਿਆਦਾ ਆਉਂਦੇ ਨੇ ਕਿ ਸਾਡੇ ਬੱਚਿਆਂ ਨੂੰ ਇੱਥੇ ਡਾਇਗਨੋਸ ਕੀਤਾ ਜਾਂਦਾ ਜੀ ਹੇ ਫੀਵਰ, ਤੇ ਉਹ ਵੱਡੇ ਵੱਡੇ ਉਹਨਾਂ ਦੇ ਧੱਫੜ ਬਣ ਜਾਂਦੇ ਨੇ ਸਰੀਰ ਤੇ, ਬੁੱਲਾਂ ਤੇ, ਬੁੱਲ ਸੁੱਜ ਜਾਂਦੇ ਨੇ ਤੇ ਕਈ ਵਾਰ ਸਾਹ ਲੈਣ ਦੀ ਵੀ ਤਕਲੀਫ ਹੋ ਜਾਂਦੀ ਹੈ ਤੇ ਕਈ ਵਾਰ ਤਾਂ ਥ੍ਰੈਟਨਿੰਗ ਵੀ ਹੋ ਜਾਂਦਾ, ਸੋ ਲਾਈਫ ਥ੍ਰੈਟਨਿੰਗ ਤੱਕ ਹੋ ਜਾਂਦਾ। ਸੋ ਉਹ ਉਹਨਾਂ ਦੇਸ਼ਾਂ ਦੇ ਵਿੱਚ ਵੀ ਐਲਰਜੀ ਦੀ ਪ੍ਰੋਬਲਮ ਬਹੁਤ ਜ਼ਿਆਦਾ।
ਬਿਲਕੁਲ ਜੀ, ਜਿਵੇਂ ਪੀਨਟ ਐਲਰਜੀ ਉਹਨਾਂ ਨੂੰ ਬਹੁਤ ਜ਼ਿਆਦਾ, ਕਾਊਜ਼ ਮਿਲਕ ਪ੍ਰੋਟੀਨ ਐਲਰਜੀ ਹੈ। ਸੋ ਇਸੇ ਤਰ੍ਹਾਂ ਕਿਸੇ ਵੀ ਕਿਸਮ ਦੇ ਖਾਣੇ ਤੋਂ, ਕਈਆਂ ਨੂੰ ਬੈਂਗਣ ਤੋਂ ਬਹੁਤ ਤਗੜੀ ਉਹਦੇ ਸੀਡਸ ਤੋਂ ਐਲਰਜੀ ਹੁੰਦੀ ਹੈ, ਕਿਸੇ ਨੂੰ ਕੇਲੇ ਤੋਂ,
ਪੋਲਨ ਤੋਂ ਬਹੁਤ ਐਲਰਜੀ ਹੁੰਦੀ ਹੈ।
ਬਿਲਕੁਲ ਜੀ, ਸੋ ਇਨਸੈਕਟ ਬਾਈਟ ਅਸੀਂ ਦੱਸ ਹੀ ਚੁੱਕੇ ਹਾਂ, ਪਰ ਕਈ ਕਿਸਮ ਦੀਆਂ ਦਵਾਈਆਂ ਤਬਾਹੀ ਮਚਾ ਦਿੰਦੀਆਂ। ਪੈਨਸਿਲਿਨ, ਅਜੇ ਸੂਈ ਬਾਹਰ ਹੀ ਨਹੀਂ ਨਿਕਲੀ ਹੁੰਦੀ ਤੇ ਮੌਤ ਹੋ ਜਾਂਦੀ ਹੈ। ਸੋ ਐਦਾਂ ਦੀਆਂ ਚੀਜ਼ਾਂ ਵੀ
ਦਰਦ ਦੀਆਂ ਗੋਲੀਆਂ ਨਾਲ ਆਮ ਐਲਰਜੀ ਹੋ ਜਾਂਦੀ ਹੈ।
ਬਹੁਤ ਸੀਵੀਅਰ ਐਲਰਜੀ ਉਹਦੇ ਨਾਲ ਵੀ ਨੋਨ ਹੈ। ਫਿਰ ਕੁਝ ਕਿਸਮ ਦੀਆਂ ਜੀ ਚਮੜੀ ਦੇ, ਜਿਵੇਂ ਐਗਜ਼ੀਮਾ ਸਾਨੂੰ ਪਤਾ ਹੈ, ਸੋਰਾਇਸਿਸ, ਵੈਸੇ ਹੀ ਡਰਾਈਨੈਸ, ਜਿਵੇਂ ਤੁਸੀਂ ਦੱਸਿਆ ਕਿ ਕਈਆਂ ਦੀ ਚਮੜੀ ਡਰਾਈ ਹੁੰਦੀ ਹੈ ਜਾਂ ਉਮਰ ਦੇ ਨਾਲ ਵੀ ਤੁਸੀਂ ਡਰਾਈਨੈਸ ਹੋ ਸਕਦੀ ਹੈ, ਐਟੋਪਿਕ ਡਰਮੇਟਾਈਟਸ, SLE ਦੀ ਬਿਮਾਰੀ, ਜਾਂ ਫਿਰ ਡਰਮੇਟਾਈਟਸ ਹਰਪੈਟੀਫਾਰਮਿਸ ਇੱਕ ਬਿਮਾਰੀ ਜੇ, ਉਹਦੇ ਵਿੱਚ ਪੈਮਫਿਗੋਇਡ, ਇਹੋ ਜਿਹੀਆਂ ਬੇਅੰਤ ਚਮੜੀ ਦੇ ਰੋਗ ਨੇ।
ਜੀ, ਐਗਜ਼ੀਮਾ ਦੇਖੋ ਹਰਸ਼ਿੰਦਰ ਜੀ, ਇੱਕ ਤਾਂ ਬੜੀ ਮੈਡੀਕਲ ਡਿਸਆਰਡਰ ਦੀ ਅਸੀਂ ਕਦੇ ਗੱਲ ਵੀ ਇੱਕ ਹੋਰ ਅਸੀਂ ਟਾਕ ਦੇ ਵਿੱਚ ਵੀ ਕੀਤੀ ਹੈ ਕਿ ਨਸਾਂ ਜਦੋਂ ਪੈਰਾਂ ਦੀਆਂ ਮੋਟੀਆਂ-ਮੋਟੀਆਂ ਹੋ ਜਾਂਦੀਆਂ ਨੇ, ਉਹਨਾਂ ਨੂੰ ਵੈਰੀਕੋਜ਼ ਵੇਨਸ ਕਹਿੰਦੇ ਆ, ਤੇ ਉਹ ਬਾਹਰੋਂ ਵੀ ਦਿਖਣ ਲੱਗ ਜਾਂਦੀਆਂ ਨੇ। ਸੋ ਪੈਰ ਤੇ ਥੱਲੇ ਅੱਡੀ ਤੇ ਤੇ ਇਹ ਜਿਹੜਾ ਇਹਦੇ ਉੱਪਰ ਐਂਕਲ ਦੇ ਉੱਪਰ ਲੱਤ ਤੇ ਖਾਰਸ਼ ਹੋ ਹੋ ਕੇ ਲਗਾਤਾਰ ਖਾਰਸ਼ ਰਹਿੰਦੀ ਹੈ, ਉਹ ਲੰਬੇ ਟਾਈਮ ਤੱਕ ਖਾਰਿਸ਼ ਦੀ ਪ੍ਰੋਬਲਮ ਹੋ ਜਾਂਦੀ, ਉਹਨੂੰ ਐਗਜ਼ੀਮਾ ਹੀ ਬਣ ਜਾਂਦਾ ਤੇ ਇਸ ਚਮੜੀ ਦੀ ਉਥੋਂ ਰੰਗਤ ਹੀ ਬਦਲ ਜਾਂਦੀ ਹੈ।
ਬਿਲਕੁਲ ਜੀ, ਸਾਡੇ ਕੋਲ ਕੇਸ ਆਏ ਹੋਏ ਨੇ, ਸਿੰਪਲ ਮੁਲਤਾਨੀ ਮਿੱਟੀ ਦਾ ਫੇਸ ਪੈਕ ਲਾਇਆ ਤੇ ਇੰਨੀ ਸਵੀਅਰ ਅਲਰਜੀ ਕਿ ਬੁੱਲ ਸੁੱਜ ਗਏ, ਮੂੰਹ ਲਾਲ ਹੋ ਕੇ ਅੱਖਾਂ ਸੁੱਜ ਗਈਆਂ, ਬਹੁਤ ਔਖਾ ਬਚਾਉਣਾ ਪਿਆ। ਸੋ ਕੋਈ ਵੀ ਜਦੋਂ ਫੇਸ ਮਾਸਕਸ ਤੁਸੀਂ ਲਾਉਂਦੇ ਹੋ, ਕਿਰਪਾ ਕਰਕੇ ਪਹਿਲਾਂ ਬਾਂਹ ਤੇ ਜਾਂ ਹੱਥ ਤੇ ਉਹਨੂੰ ਟੈਸਟ ਕਰ ਲਿਆ ਕਰੋ। ਬੇਅੰਤ ਫੇਸ ਮਾਸਕ ਨੇ ਜਿਹੜੇ ਬਹੁਤ ਸਵੀਅਰ ਅਲਰਜੀ ਕਰ ਸਕਦੇ ਨੇ, ਈਵਨ ਸਾਹ ਤੱਕ ਤੁਹਾਡਾ ਰੁਕ ਸਕਦਾ। ਇਸੇ ਤਰ੍ਹਾਂ ਕਈ
ਕਈ ਜੀ ਜਿਹੜਾ ਵਾਲਾਂ ਨੂੰ ਰੰਗਣ ਲਈ ਹੇਅਰ ਡਾਈ ਜਾਂ ਹੈਨਾ ਵੀ ਲਾਇਆ ਜਾਂਦਾ, ਮਹਿੰਦੀ ਵੀ ਕਈ ਤਰ੍ਹਾਂ ਦੀ, ਉਹ ਵੀ ਅਲਰਜੀ ਕਰ ਦਿੰਦੀ ਹੈ।
ਬਿਲਕੁਲ ਜੀ।
ਤੇ ਇਹ ਤਾਂ ਬੜੇ ਕਾਮਨ ਜੇ ਕਾਜ਼ਸ ਨੇ। ਤੇ ਦੇਖੋ, ਪਿੰਪਲਸ ਲਾਉਣ ਲਈ ਵਿਟਾਮਿਨ ਏ ਜਾਂ ਰੈਟੀਨੋ ਏ ਕਰੀਮ ਆਮ ਲਾਈ ਜਾਂਦੀ ਹੈ, ਉਹ ਵੀ ਕਈ ਵਾਰ ਬਹੁਤ ਤਗੜੀ ਅਲਰਜੀ ਕਰ ਸਕਦੀ
ਜੀ। ਸੋ ਕਾਸਮੈਟਿਕਸ ਇੱਕ ਮੇਜਰ ਇਸ ਵੇਲੇ ਕਾਰਨ ਬਣਦਾ ਪਿਆ ਜੇ ਜਿਹੜੇ ਬੜੀ ਸਵੀਅਰ ਤਗੜੀ ਅਲਰਜੀ, ਇਵਨ ਲਿਪਸਟਿਕਸ ਕਈ ਜੋ, ਖਿਮਾ ਕਰਿਓ, ਹਰਬਲ ਦੇ ਨਾਮ ਨਾਲ ਭਾਵੇਂ ਉਹ ਜਾਣੀਆਂ ਜਾਂਦੀਆਂ ਨੇ, ਪਰ ਉਹਨਾਂ ਵਿੱਚ ਕਈ ਵਾਰ ਉਹ ਨਹੀਂ ਪ੍ਰੋਪਰ ਬਣਾਈਆਂ ਹੁੰਦੀਆਂ ਕੁਛ, ਜਾਂ ਨਹੀਂ ਉਹਨਾਂ ਦੇ ਕੱਢੇ ਐਲਕਲੋਇਡਸ ਜੋ ਵੀ ਪ੍ਰੋਪਰ, ਤੇ ਉਹਦੇ ਨਾਲ ਵੀ ਬੜੀ ਸਵੀਅਰ ਬੁੱਲਾਂ ਦਾ ਸੁੱਜ ਜਾਣਾ, ਸਾਹ ਰੁਕ ਜਾਣਾ, ਇਸ ਤਰ੍ਹਾਂ ਦੇ। ਤੇ ਕੁਝ ਹੋਰ ਵੀ ਕਈ ਖਾਣੇ ਦੀਆਂ ਚੀਜ਼ਾਂ ਦੇ ਵਿੱਚ ਕਲਰ ਪਾਏ ਜਾਂਦੇ ਨੇ, ਬੜੀ ਤਗੜੀ ਅਲਰਜੀ ਕਰ ਦਿੰਦੇ ਨੇ ਜੀ। ਆਮ ਟੌਫੀਜ਼ ਜਾਂ ਚਾਕਲੇਟਸ ਵਿੱਚ ਵੀ ਜਿਹੜੇ ਕਲਰਸ ਪੈਂਦੇ ਨੇ ਬੜੇ ਤਗੜੇ।
ਇਸੇ ਤਰੀਕੇ ਨਾਲ ਪ੍ਰੈਜ਼ਰਵੇਟਿਵ ਜਿਹੜੇ ਪਾਏ ਜਾਂਦੇ ਨੇ ਖਾਣਿਆਂ ਨੂੰ ਉਹਨਾਂ ਦੀ ਸ਼ੈਲਫ ਲਾਈਫ ਵਧਾਉਣ ਲਈ, ਭਾਵੇਂ ਉਹ ਟੌਫੀਆਂ ਹੈ ਜਾਂ ਜਿਹੜੇ ਕੈਨਡ ਫੂਡਸ ਨੇ, ਜਿੰਨੇ ਵੀ ਸੌਸਸ ਨੇ, ਕੋਈ ਵੀ ਪ੍ਰੀਪੇਅਰਡ ਫੂਡ ਮਾਰਕੀਟ 'ਚ ਹੁੰਦਾ, ਉਹਦੇ 'ਚ ਪ੍ਰੈਜ਼ਰਵੇਟਿਵ ਜ਼ਰੂਰ ਹੁੰਦਾ। ਸੋ ਕਿਸੇ ਵੀ ਪ੍ਰੈਜ਼ਰਵੇਟਿਵ ਤੋਂ ਬੜੀ ਸੀਵੀਅਰ ਤੇ ਕਲਰਿੰਗ ਏਜੰਟ ਤੋਂ ਤਾਂ ਐਲਰਜੀ ਬੜੀ ਕਾਮਨ ਹੈ।
ਬਿਲਕੁਲ ਜੀ। ਫਿਰ ਸਕੇਬੀਜ਼ ਜੋ ਲਾਗ ਦੀ ਬਿਮਾਰੀ ਜੇ ਕਿ ਤੁਹਾਨੂੰ ਇੱਕ ਤੋਂ ਦੂਜੇ ਨੂੰ ਸਾਰੀ ਰਾਤ ਖੁਰਕਦੇ ਰਹੀਦਾ, ਬੁਰਾ ਹਾਲ, ਸਾਰਾ ਟੱਬਰ ਖੁਰਕੀ ਜਾਂਦਾ।
ਬਿਲਕੁਲ, ਤੇ ਖਾਸ ਕਰ ਜੀ ਇੱਥੇ ਉਂਗਲਾਂ ਦੇ ਵਿਚਕਾਰ ਤੇ ਢਿੱਡ ਤੇ ਬਹੁਤ ਜ਼ਿਆਦਾ ਖਾਰਿਸ਼ ਹੁੰਦੀ ਹੈ। ਤੇ ਇੱਕ ਤਰ੍ਹਾਂ ਦੀ ਖਾਜ ਜਿਹੜੀ ਕਿ ਸਕੇਬੀਜ਼ ਹੁੰਦੀ ਹੈ, ਜਿਹਨੂੰ ਨਾਰਵੇਜੀਅਨ ਸਕੇਬੀਜ਼ ਕਿਹਾ ਜਾਂਦਾ ਹੈ। ਇਹ ਵਾਲੇ ਮਰੀਜ਼ ਜਿਹੜੇ ਹੁੰਦੇ ਨੇ, ਉਹ ਇੰਸਟੀਟਿਊਸ਼ਨਸ 'ਚ ਜਿਵੇਂ ਕੋਈ ਦਿਮਾਗੀ ਮਰੀਜ਼ ਇਕੱਠੇ ਪਏ ਨੇ, ਜੇਲ੍ਹ ਦੇ ਵਿੱਚ ਨੇ, ਬਹੁਤ ਸਾਰੇ ਮਰੀਜ਼ ਇਕੱਠੇ ਨੇ, ਜਾਂ ਕਈ ਵਾਰ ਛੋਟੇ ਬੱਚੇ ਜਦੋਂ ਹੋਸਟਲਾਂ 'ਚ ਵੀ ਰਹਿੰਦੇ ਨੇ ਨਾ, ਉਹ ਇੱਕ ਤੋਂ ਦੂਜੇ ਨੂੰ ਇਹ ਬਿਮਾਰੀ ਬੜੀ ਹੁੰਦੀ ਹੈ। ਤੇ ਸ਼ੇਅਰਡ ਕੁਆਟਰਸ, ਜਿਵੇਂ ਤੁਸੀਂ ਕਿੱਥੇ ਯਾਤਰਾ ਤੇ ਗਏ, ਕਿੱਥੇ ਗਏ ਨਾ, ਉਹ ਬੈਡਿੰਗ ਸਾਫ਼ ਨਹੀਂ ਹੁੰਦੀ, ਤਾਂ ਇੱਕ ਤੋਂ ਦੂਜੇ ਨੂੰ ਇਹ ਇਨਫੈਕਸ਼ਨ ਬੜੀ ਕਾਮਨ ਹੋ ਜਾਂਦੀ ਹੈ।
ਬਿਲਕੁਲ ਜੀ, ਨਾਲ ਮੈਂ ਤਾਂ ਵਿੱਚ ਹੱਸ ਰਹੀ ਸਾਂ ਕਿ ਜੂਆਂ ਜਿਹੜੀ ਮੈਨੂੰ ਲੱਗਦਾ ਕੋਈ ਵਿਰਲੀ ਮਾਂ ਹੋਣੀ ਹੈ ਜਿਹਨੇ ਨਾ ਹੀ ਕਿਹਾ ਹੋਏ ਵੀ ਹੋਸਟਲਾਂ 'ਚ ਬੱਚੇ ਭੇਜੇ, ਅਖਾਜ ਤਾਂ ਬਿਮਾਰੀ ਲੈ ਹੀ ਆਉਂਦੇ ਨੇ, ਪਰ ਉਹ ਜੂਆਂ ਪਵਾ ਕੇ ਜਦੋਂ ਆਉਂਦੇ ਨੇ, ਉਹ ਜੂਆਂ ਵੀ ਚੰਗੀ ਤਗੜੀ ਖੁਰਕ ਕਰ ਦਿੰਦੀਆਂ ਨੇ, ਸਾਰਾ ਦਿਨ ਬੱਚਾ ਖੁਰਕਦਾ ਹੀ ਰਹਿੰਦਾ। ਸੋ ਕਈ ਕਿਸਮਾਂ ਦੇ ਜੀ ਪੇਟ ਦੇ ਕੀੜੇ ਨੇ ਜਿਹੜੇ ਜਿਨ੍ਹਾਂ ਨਾਲ ਤੁਹਾਨੂੰ ਤਗੜੀ ਖਾਰਿਸ਼ ਉਸ ਕਾਰਨ ਵੀ ਹੋ ਸਕਦੀ ਹੈ। ਤੇ ਫਿਰ
ਕਿਸੇ ਤੋਂ ਵੀ ਕੋਈ ਵੀ ਕੀੜਾ, ਤੇ ਖਾਸ ਕਰ ਇੱਕ ਹੁੰਦਾ ਜੀ ਥ੍ਰੈਡ ਵਰਮ, ਉਹ ਟੱਟੀ ਦੇ ਵਾਲੀ ਜਗ੍ਹਾ ਤੇ ਆਸ-ਪਾਸ, ਏਨਸ ਦੇ ਆਸ-ਪਾਸ ਬਹੁਤ ਜ਼ਿਆਦਾ ਖਾਜ ਹੁੰਦੀ ਹੈ, ਤੋ ਐਂਟਰੋਬੀਅਸ ਉਹਨੂੰ ਕਹਿੰਦੇ ਨੇ। ਉਹ ਇੱਕ ਆਮ ਕੀੜਾ, ਵੈਸੇ ਕਿਸੇ ਵੀ ਪੇਟ ਦੇ ਜਿਹੜਾ ਕੀੜਾ ਉਹਦੇ ਕਰਕੇ ਐਲਰਜੀ ਹੋ ਸਕਦੀ ਹੈ।
ਵੈਸੇ ਵੈਸੇ ਨਾ ਅਸੀਂ ਮੱਛਰਾਂ ਨੂੰ ਬਦਨਾਮ ਕੀਤਾ ਹੋਇਆ, ਜਿਹੜੀ ਨਾ ਦੰਦੀ ਮਾਰਦੀ ਉਹ ਤਾਂ ਮੱਛਰੀ ਹੁੰਦੀ ਹੈ ਨਾ।
ਮਲੱਪ ਕਹਿੰਦੇ ਜਿਨ੍ਹਾਂ ਨੂੰ।
ਸੋ ਮਿਸਿਸ ਮੱਛਰ ਜੇ ਜਿਹੜੀ ਖੂਨ ਪੀਂਦੀ ਜੇ, ਮੱਛਰ ਤਾਂ ਵਿਚਾਰਾ ਸਾਊ ਜਿਹਾ, ਉਹ ਤਾਂ ਬੂਟੇ ਬਾਟੇ
ਨਾ ਨਾ ਫਰੂਟ ਜੂਸ ਪੀਂਦਾ ਵਿਚਾਰਾ।
ਫਰੂਟ ਜੂਸ ਪੀਂਦਾ, ਸੋ ਖੂਨ ਤਾਂ ਸਾਡੀ ਮੱਛਰੀ ਹੋਈ ਪੀਂਦੀ ਜੇ। ਸੋ ਖੈਰ ਜੀ, ਪ੍ਰੈਗਨੈਂਸੀ ਦੌਰਾਨ ਖਾਜ ਬਹੁਤ ਆਮ ਜੇ, ਉਹ ਕਈ ਕਿਸਮ ਦੇ ਅੰਦਰ ਸਾਡੇ ਰਾਸਤੇ ਹਾਰਮੋਨਾਂ ਦੀ ਤਬਦੀਲੀ ਸਦਕਾ ਇਹ ਹੋ ਸਕਦਾ ਜੇ।
ਇੱਕ ਪ੍ਰੈਗਨੈਂਸੀ ਦੇ ਵਿੱਚ ਬਿਮਾਰੀ ਜੀ ਉਹਨੂੰ ਕਹਿੰਦੇ ਆ ਕੋਲੇਸਟੇਸਿਸ ਡਿਜ਼ੀਜ਼ ਆਫ ਪ੍ਰੈਗਨੈਂਸੀ, ਜਿਹਦੇ ਵਿੱਚ ਹਲਕਾ ਪੀਲੀਆ ਹੋ ਜਾਂਦਾ ਹੈ ਤੇ ਜਿਗਰ ਥੋੜਾ ਜਿਹਾ ਸੁੱਜ ਜਾਂਦਾ ਹੈ। ਸੋ ਕੋਲੇਸਟੇਸਿਸ ਆਫ ਪ੍ਰੈਗਨੈਂਸੀ ਵਿੱਚ ਵੀ ਖਾਜ ਬਹੁਤ ਹੋ ਜਾਂਦੀ ਹੈ।
ਅਸੀਂ ਜੀ ਇਲਾਜ ਘਰੇਲੂ ਵੀ ਦੱਸਾਂਗੇ ਤੇ ਉਹ ਨੁਸਖੇ ਜਿਸ ਲਈ ਡਾਕਟਰ ਕੋਲ ਨਾ ਜਾਣਾ ਹੋਏ, ਪਰ ਉਹ ਲਾਸਟ ਫੇਜ਼ ਵਿੱਚ ਆ ਰਹੇ ਨੇ। ਸੋ ਕਾਰਨ ਪਲੀਜ਼ ਜੇ ਤੁਸੀਂ ਪੂਰੇ ਸੁਣ ਸਕੋਗੇ ਤਾਂ ਉਸ ਕਾਰਨਾਂ ਦੇ ਅਕੋਰਡਿੰਗ ਹੀ ਇਲਾਜ ਹੋਣਾ।
ਜਿਗਰ ਦੇ ਕਾਰਨ ਪਹਿਲਾਂ
ਮੈਂ ਉਸ ਤੋਂ ਪਹਿਲਾਂ ਇੱਕ ਚੀਜ਼ ਦੱਸ ਦਿਆਂ ਕਿ ਇੱਕ ਸਾਈਕੋਜੈਨਿਕ ਵੀ ਹੁੰਦੀ ਜੇ ਕਿ ਤੁਹਾਨੂੰ ਇੱਕ ਯਾਨੀ ਸਟ੍ਰੈਸ ਦੇ ਅੰਡਰ ਆ ਕੇ ਤੁਸੀਂ ਦੇਖੋਗੇ ਕਿ ਤੁਸੀਂ ਬਿਨਾਂ ਮਤਲਬ ਇੰਜ ਹੱਥ ਇੱਧਰ ਉੱਧਰ ਖਾਜ ਕਰਨੀ ਸ਼ੁਰੂ ਕਰ ਦਿੰਦੇ ਹੋ, ਹੋਣ ਲੱਗ ਜਾਂਦੇ ਨੇ। ਸਾਡੇ ਇਸ ਤਰ੍ਹਾਂ ਦੇ ਸਟ੍ਰੈਸਰਸ ਨਿਕਲਦੇ ਨੇ ਬਾਡੀ ਵਿੱਚ ਜੋ ਸਾਨੂੰ ਖਾਜ ਤੇ। ਸੋ ਇੱਕ ਮੇਜਰ ਰੀਜ਼ਨ ਜੇ ਕਿ ਜਦੋਂ ਵੀ ਤਣਾਅ ਅਧੀਨ ਹੋ, ਡਿਪਰੈਸਡ ਹੋ, ਸਟ੍ਰੈਸ ਹੈ, ਤਾਂ ਤੁਹਾਨੂੰ ਖਾਜ ਹੋ ਸਕਦੀ ਹੈ। ਘਰ 'ਚ ਜੇ ਤੁਸੀਂ ਕੋਈ ਪਾਲਤੂ ਜਾਨਵਰ ਰੱਖੇ ਜੇ, ਚਿੜੀਆਂ, ਕੁੱਤੇ, ਘੋੜੇ, ਬਿਲਕੁਲ ਮੱਝਾਂ, ਉਹਨਾਂ ਨਾਲ ਵੀ ਕਈ ਵਾਰ ਮਗਰੋਂ ਲੈਂਦੀ ਹੋਈ ਨਹੀਂ ਖਾਜ, ਉਸ ਸਦਕਾ ਹੁੰਦੀ ਰਹਿੰਦੀ ਜੇ। ਬਿਲਕੁਲ ਜੀ, ਇੱਕ ਜਿਗਰ, ਗੁਰਦੇ, ਥਾਇਰਾਇਡ, ਇਹਨਾਂ ਬਾਰੇ ਜ਼ਰੂਰ ਦੱਸੋ।
ਬਿਲਕੁਲ ਜੀ, ਦੇਖੋ ਸ਼ੂਗਰ ਦੇ ਮਰੀਜ਼ ਦੀ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਸ਼ੂਗਰ ਦੇ ਮਰੀਜ਼ ਦੇ ਵਿੱਚ ਭਾਵੇਂ ਕੰਟਰੋਲਡ ਹੈ ਜਾਂ ਅਨਕੰਟਰੋਲਡ ਸ਼ੂਗਰ ਹੈ, ਇਹ ਇੱਕ ਖਾਜ ਹੋਣੀ, ਖਾਸ ਕਰ ਲੰਮੇ ਟਾਈਮ ਜਦੋਂ ਸ਼ੂਗਰ ਹੁੰਦੀ ਹੈ ਨਾ, ਸੋ ਚਮੜੀ ਦਾ ਇਹ ਨਾਰਮਲ ਹੋ ਜਾਂਦਾ। ਇਹਦਾ ਕਾਰਨ ਇਹ ਹੁੰਦਾ ਜੀ ਕਿ ਆਟੋਨੋਮਿਕ ਨਰਵਜ਼ ਇਨਵੋਲਵ ਹੋ ਜਾਂਦੀਆਂ ਨੇ, ਤੋਂ ਪਸੀਨਾ ਕਈ ਵਾਰੀ ਵੱਧ ਆਉਂਦਾ ਹੈ ਤੇ ਕਈ ਵਾਰੀ ਪਸੀਨਾ ਬਹੁਤ ਘੱਟ ਜਾਂਦਾ ਹੈ। ਇਸੇ ਕਰਕੇ ਹੀ ਪੈਰ ਤੇ ਅਲਸਰ, ਜਿਹਨੂੰ ਡਾਇਬਟਿਕ ਫੁੱਟ ਕਹਿੰਦੇ ਆ, ਉਹ ਵੀ ਹੁੰਦਾ ਤੇ ਨਾਲ ਦੀ ਨਾਲ ਚਮੜੀ ਸੁੱਕਣ ਕਰਕੇ ਖਾਜ ਹੁੰਦੀ ਰਹਿੰਦੀ ਹੈ। ਇੱਕ ਬਹੁਤ ਇੰਪੋਰਟੈਂਟ ਕਾਰਨ ਹੈ ਜੀ, ਜਿਸ ਤੇ ਹੁਣ ਥੋੜੇ ਜਿਹੇ ਸੀਰੀਅਸ ਕਾਰਨਾਂ ਤੇ ਜੇ ਆਈਏ ਕਿ ਜਿਗਰ ਦੇ ਵਿੱਚ ਕਦੋਂ ਹੁੰਦਾ। ਜੇ ਕਿਸੇ ਮਰੀਜ਼ ਨੂੰ ਪੱਥਰੀ ਦੀ ਸ਼ਿਕਾਇਤ ਹੋਏ, ਪਿੱਤੇ 'ਚ ਪੱਥਰੀ ਹੁੰਦੀ ਹੈ, ਜਦੋਂ ਉਹ ਹੇਠਾਂ ਨਿਕਲ ਕੇ ਰਸਤਾ ਬੰਦ ਕਰ ਦਿੰਦੀ ਹੈ, ਬਾਈਲ ਇੰਟੈਸਟਾਈਨ 'ਚ ਨਹੀਂ ਜਾ ਸਕਦਾ, ਇਹਨੂੰ ਕਹਿੰਦੇ ਨੇ ਜੀ ਆਬਸਟਰਕਟਿਵ ਜੌਂਡਿਸ। ਇਸ ਹਾਲਤ ਦੇ ਵਿੱਚ ਮਰੀਜ਼ ਦੀਆਂ ਅੱਖਾਂ ਪੀਲੀਆਂ ਹੋ ਜਾਂਦੀਆਂ ਨੇ, ਪਿਸ਼ਾਬ ਪੀਲਾ ਆਉਂਦਾ, ਲੇਕਿਨ ਟੱਟੀ ਸਫੇਦ ਰੰਗ ਦੀ ਆਉਂਦੀ ਹੈ, ਪੀਲੀ ਨਹੀਂ ਹੁੰਦੀ ਜਿਹੜੀ ਨਾਰਮਲ ਕਲਰ ਹੈ, ਕਲੇ ਕਲਰਡ ਸਟੂਲਸ ਕਹਿੰਦੇ, ਤੇ ਉਹਦੇ ਵਿੱਚ ਮਰੀਜ਼ ਨੂੰ ਖਾਜ ਹੋ ਸਕਦੀ ਹੈ। ਇਸੇ ਤਰੀਕੇ ਨਾਲ ਜੇ ਵਾਇਰਲ ਹੈਪੇਟਾਈਟਿਸ ਹੈ, ਹੈਪੇਟਾਈਟਿਸ ਏ ਕਰਕੇ ਹੈ, ਹੈਪੇਟਾਈਟਿਸ ਈ ਕਰਕੇ ਹੈ ਜਾਂ ਕਦੇ-ਕਦੇ ਹੈਪੇਟਾਈਟਿਸ ਬੀ ਕਰਕੇ ਹੈ, ਇਸੇ ਤਰੀਕੇ ਨਾਲ ਵੀ ਮਰੀਜ਼ ਨੂੰ ਵਾਇਰਲ ਹੈਪੇਟਾਈਟਿਸ ਵਿੱਚ ਵੀ ਖਾਜ ਹੋ ਸਕਦੀ ਹੈ। ਤੇ ਇੱਕ ਔਰਤਾਂ ਦੇ ਵਿੱਚ ਵੱਧ ਕਾਮਨ ਬਿਮਾਰੀ ਹੈ ਪ੍ਰਾਇਮਰੀ ਬਿਲੀਅਰੀ ਸਿਰੋਸਿਸ, ਉਹਦੇ ਵਿੱਚ ਵੀ ਖਾਜ ਹੋ ਸਕਦੀ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਕੁਝ ਮਹੀਨੇ ਤੋਂ ਲੈ ਕੇ ਕੁਝ ਸਾਲ ਪਹਿਲਾਂ ਤੋਂ ਖਾਜ ਸ਼ੁਰੂ ਹੋ ਸਕਦੀ ਹੈ ਤੇ ਪੀਲੀਆ ਆਉਂਦਾ ਜੀ 1.5-2 ਸਾਲ ਦੇ ਬਾਅਦ।
ਜੀ, ਪਰ ਕੁਝ ਕਿਸਮ ਦੇ ਕੈਂਸਰ ਵੀ ਜਦੋਂ ਉਹ ਥਾਂ ਉਹ ਰੋਕ ਦੇਣ ਤਾਂ ਫਿਰ ਇਸੇ ਤਰ੍ਹਾਂ ਦੀ
ਬਿਲਕੁਲ ਜੀ, ਕੋਈ ਪੈਨਕ੍ਰੀਆਸ ਦਾ ਕੈਂਸਰ ਜਾਂ ਗਾਲ ਬਲੈਡਰ ਦਾ ਕੈਂਸਰ ਜਾਂ ਕਾਮਨ ਬਾਈਲ ਡਕਟ ਦਾ ਕੈਂਸਰ ਜਦੋਂ ਉਹਨੂੰ ਬੰਦ ਕਰ ਦੇ, ਅੱਗੇ ਬਾਈਲ ਨਾ ਜਾ ਸਕੇ, ਤੇ ਉੱਥੇ ਮਰੀਜ਼ ਨੂੰ ਖਾਜ, ਸਾਰੇ ਸਰੀਰ ਤੇ ਖਾਜ ਹੋ ਜਾਂਦੀ ਹੈ ਤੇ ਇੰਨਾ ਬੁਰਾ ਹਾਲ ਹੋ ਜਾਂਦਾ ਕਿ ਉਹ ਨਾ ਸੌਂ ਸਕਦਾ ਨਾ ਜੀ ਸਕਦਾ। ਇਸੇ ਤਰੀਕੇ ਨਾਲ ਹੁਣ ਜੇ ਅਸੀਂ ਗੱਲ ਕਰੀਏ ਗੁਰਦੇ ਦੇ ਰੋਗਾਂ ਦੀ, ਸੋ ਜਿਹੜੇ ਮਰੀਜ਼ਾਂ ਦੇ ਗੁਰਦੇ ਫੇਲ ਹੋ ਜਾਣ ਤੇ ਉਹਨੂੰ ਅਸੀਂ ਕਹਿ ਦਿੰਦੇ ਹਾਂ ਜੀ ਇਹਨੂੰ ਕ੍ਰੋਨਿਕ ਕਿਡਨੀ ਡਿਜ਼ੀਜ਼ ਹੋ ਗਈ ਜਾਂ ਕ੍ਰੋਨਿਕ ਰੀਨਲ ਫੇਲਿਅਰ ਹੋ ਗਿਆ। ਤੇ ਆਮ ਤੌਰ ਤੇ ਜਦੋਂ GFR ਇੱਕ ਹੁੰਦਾ ਹੈ, ਉਹ ਬਹੁਤ ਘੱਟ ਜਾਂਦਾ ਹੈ, ਗਲੋਮੈਰੂਲਰ ਫਿਲਟਰੇਸ਼ਨ ਰੇਟ ਜਿਹੜਾ ਆਮ ਨਾਰਮਲ 90 ਹੁੰਦਾ ਹੈ, ਜਦੋਂ 10 ਤੋਂ ਹੇਠਾਂ ਰਹਿ ਜੇ ਤੇ ਮਰੀਜ਼ ਨੂੰ ਡਾਇਲਿਸਿਸ ਕਰਾਉਣਾ ਪੈਂਦਾ। ਤੇ ਐਸੇ ਮਰੀਜ਼ ਜਿਨ੍ਹਾਂ ਨੂੰ ਡਾਇਲਿਸਿਸ ਤੇ ਰਹਿਣਾ ਪੈਂਦਾ ਹੈ ਕਿਡਨੀ ਫੇਲਿਅਰ ਕਰਕੇ, ਉਹਨਾਂ ਨੂੰ ਖਾਜ ਦੀ ਜਿਹੜੀ ਸ਼ਿਕਾਇਤ ਹੈ ਸਾਰੇ ਸਰੀਰ ਤੇ ਬਹੁਤ ਜ਼ਿਆਦਾ ਹੁੰਦੀ ਹੈ। ਤੇ ਇਹ ਸਟੱਡੀਜ਼ ਦੱਸਦੀਆਂ ਨੇ ਕਿ ਇਹ ਇੱਕ ਸੀਰੀਅਸ ਸਿੰਪਟਮ ਹੈ। ਤੇ ਕਮਾਲ ਦੀ ਗੱਲ ਇਹ ਹੈ ਕਿ ਡਾਇਲਿਸਿਸ ਕਰਨ ਦੇ ਬਾਅਦ ਵੀ ਇਸ ਖਾਜ ਤੋਂ ਛੁਟਕਾਰਾ ਨਹੀਂ ਮਿਲਦਾ।
ਬਿਲਕੁਲ ਜੀ, ਮੈਂ ਇੰਨੀ ਕੁ ਗੱਲ ਦੱਸ ਦਿਆਂ ਕਿ ਜਦੋਂ ਐਕਿਊਟ ਕਿਡਨੀ ਡਿਜ਼ੀਜ਼ ਹੁੰਦੀ ਜੇ ਉਦੋਂ ਖਾਜ ਨਹੀਂ ਹੁੰਦੀ, ਸੋ ਕ੍ਰੋਨਿਕ ਜਦੋਂ ਲੰਬੇ ਸਮੇਂ ਤੋਂ ਚੱਲ ਰਹੀ ਜੇ, ਪਰ ਇਹ ਅਸੀਂ ਆਮ ਤੌਰ ਤੇ ਕੋਈ ਬਹੁਤਾ ਡਰਾਉਣ ਦੀ ਗੱਲ ਨਹੀਂ ਕਰਦੇ, ਪਰ ਖੋਜਾਂ ਦੇ ਉੱਤੇ ਆਧਾਰਿਤ ਜੇ ਕਿ ਜੇ ਹੀਮੋਡਾਇਲਿਸਿਸ ਦੇ ਉੱਤੇ ਕਿਸੇ ਨੂੰ ਹੈ, ਯਾਨੀ ਉਸ ਡਾਇਲਿਸਿਸ ਚੱਲ ਰਿਹਾ ਗੁਰਦੇ ਦੇ ਰੋਗੀ ਨੂੰ, ਤੇ ਇਹ ਖਾਜ ਲਗਾਤਾਰ ਜੇ ਸ਼ੁਰੂ ਹੋ ਚੁੱਕੀ ਜੇ, ਤੇ ਸਾਬਤ ਹੋਏ ਤੱਥ ਨੇ ਕਿ ਮੈਕਸਿਮਮ ਲਾਈਫ ਦੀ ਐਕਸਪੈਕਟੈਂਸੀ ਦੱਸ ਦਿੰਦਾ ਕਿ ਤੁਹਾਡੇ ਕੋਲ ਸਿਰਫ ਮੈਕਸਿਮਮ 3 ਸਾਲ ਨੇ, ਯਾਨੀ ਉਸ ਤੋਂ ਪਹਿਲਾਂ ਵੀ ਕੁਝ ਹੋ ਸਕਦਾ ਜੇ।
ਪ੍ਰੋਵਾਈਡਡ ਤੁਸੀਂ ਰੀਨਲ ਟ੍ਰਾਂਸਪਲਾਂਟ ਨਹੀਂ ਕਰਵਾਉਂਦੇ।
ਜੇ ਤੁਸੀਂ ਗੁਰਦਾ ਬਿਲਕੁਲ, ਜੇ ਟ੍ਰਾਂਸਪਲਾਂਟ ਨਹੀਂ ਕਰਾਓਗੇ ਤਾਂ ਤੁਹਾਡੇ ਕੋਲ ਵੱਧੋ ਵੱਧ ਉਮਰ ਸਿਰਫ 3 ਸਾਲ ਬਚੀ ਜੇ। ਇਸੇ ਤਰ੍ਹਾਂ ਜੀ ਕਈ ਕਿਸਮ
ਥਾਇਰਾਇਡ ਦੀ ਬਿਮਾਰੀਆਂ, ਥਾਇਰਾਇਡ ਘੱਟ ਕੰਮ ਕਰੇ ਜਾਂ ਵੱਧ ਕੰਮ ਕਰੇ।
ਜਾਂ ਵੱਧ
ਪੈਰਾਥਾਇਰਾਇਡ ਗਲੈਂਡ ਹੁੰਦਾ ਜੀ, ਚਾਰ ਗਲੈਂਡ ਹੁੰਦੇ ਥਾਇਰਾਇਡ ਦੇ ਪਿਛਲੇ ਪਾਸੇ, ਸੋ ਉਹਨਾਂ ਦਾ ਵੀ ਵੱਧ ਕੰਮ ਕਰਨਾ ਜਾਂ ਘੱਟ ਕੰਮ ਕਰਨਾ ਕਈ ਵਾਰੀ ਇਸ ਤਰ੍ਹਾਂ ਖਾਜ ਦੀ ਸ਼ਿਕਾਇਤ ਕਰ ਸਕਦਾ ਹੈ।
ਤੇ ਡੇਂਗੂ ਵਾਲਿਆਂ ਨੂੰ ਖੁਸ਼ ਹੋ ਜਾਣਾ ਚਾਹੀਦਾ ਜੀ, ਕਿਉਂਕਿ ਜਦੋਂ ਡੇਂਗੂ ਹੋ ਕੇ ਹਟਿਆ ਤੇ ਤੁਹਾਨੂੰ ਖਾਜ ਸ਼ੁਰੂ ਹੋ ਚੁੱਕੀ ਜੇ ਨਾ, ਇਹਦਾ ਮਤਲਬ ਜੇ ਤੁਸੀਂ ਤੰਦਰੁਸਤ ਹੋ ਚੱਲਿਓ। ਕੁਦਰਤ ਵੱਲੋਂ ਇੱਕ ਸੁਨੇਹਾ ਆਇਆ ਜੇ ਕਿ ਹਾਂਜੀ, ਹੁਣ ਇਹ ਅਸੀਂ ਖੁਰਕ ਖੁਰਕ ਕੇ ਕੱਢ ਰਹੇ ਹਾਂ ਤੁਹਾਡੇ ਅੰਦਰੋਂ ਸਾਰੇ ਦਾ ਸਾਰਾ ਡੇਂਗੂ ਖਤਮ ਜੇ। ਸੋ ਡੇਂਗੂ ਚ ਖਾਜ ਲਈ ਰੱਬ ਦਾ ਵਾਸਤਾ ਜੇ, ਬੇਅੰਤ ਦਵਾਈਆਂ ਖਾ ਖਾ ਕੇ ਉਦੋਂ ਆਉਂਦੇ ਨੇ ਜੀ ਮਰਨ ਲੱਗਿਆਂ ਜੀ, ਉਹ ਸਗੋਂ ਚੰਗਾ ਸੁਨੇਹਾ ਜੇ। ਖਾਜ ਦਾ ਮਤਲਬ ਜੇ ਨਿਕਲ ਗਿਆ ਡੇਂਗੂ, ਸ਼ਾਬਾਸ਼ ਏ। ਪਰ ਮੈਨੂੰ ਦੱਸੋ ਜੀ, ਤੁਸੀਂ ਦੱਸਤੀ ਆਪਾਂ ਏਡਜ਼ ਵਗੈਰਾ, ਇਹ ਵੀ, ਹੁਣ ਕੈਂਸਰ ਦੇ ਬਾਰੇ ਮੈਂ ਜ਼ਰੂਰ ਚਾਹੁੰਦੀ ਹਾਂ।
ਖਾਸ ਕਰ ਜੀ ਇੱਕ ਜਿਹੜਾ ਲਿੰਫ ਗਲੈਂਡਸ ਦਾ ਟਿਊਮਰ ਹੈ, ਜਿਹਨੂੰ ਲਿੰਫੋਮਾ ਕਹਿੰਦੇ ਆ, ਉਹਦੇ ਵਿੱਚ ਲਿੰਫ ਦੀਆਂ ਗ੍ਰੰਥੀਆਂ ਮੋਟੀਆਂ-ਮੋਟੀਆਂ ਹੋ ਜਾਂਦੀਆਂ ਨੇ, ਉਹ ਗਲੇ 'ਚ ਹੋ ਸਕਦੀਆਂ ਨੇ ਜਾਂ ਕੱਛਾਂ 'ਚ ਹੋ ਸਕਦੀਆਂ ਨੇ ਜਾਂ ਲਿਵਰ, ਜਿਗਰ ਵੱਧ ਸਕਦਾ ਹੈ ਜਾਂ ਤਿੱਲੀ ਵੱਧ ਸਕਦੀ ਹੈ।
ਗਿਲਟੀਆਂ।
ਸੋ ਇਹਨੂੰ ਹੌਜਕਿਨ ਲਿੰਫੋਮਾ ਜਾਂ ਨਾਨ ਹੌਜਕਿਨ ਲਿੰਫੋਮਾ। ਸੋ ਉਹਦਾ ਇੱਕ ਬੜਾ ਸਾਈਨ ਹੁੰਦਾ ਜਿੱਥੇ ਨਾਲ ਦੀ ਨਾਲ ਮਰੀਜ਼ ਨੂੰ ਬੁਖਾਰ ਹੋਣਾ, ਰਾਤ ਨੂੰ ਪਸੀਨੇ ਵੱਧ ਆਉਣਾ ਤੇ 10% ਤੋਂ ਵੱਧ ਭਾਰ ਘਟਣਾ ਦੇ ਨਾਲ ਨਾਲ ਖਾਜ ਦੀ ਸ਼ਿਕਾਇਤ ਜਿਹੜੀ ਹੈ, ਇਹ ਬਹੁਤ ਕਾਮਨ ਹੈ।
ਬਿਲਕੁਲ ਜੀ।
ਇਸੇ ਤਰੀਕੇ ਨਾਲ ਖੂਨ ਦੀ ਕਮੀ ਤੇ ਪੋਲੀਸਾਈਥੀਮੀਆ ਵੇਰਾ।
ਯਾਨੀ ਦੋਨੋਂ, ਖੂਨ ਘੱਟ ਹੋਏ ਜਾਂ ਵੱਧ ਹੋ ਜਾਏ, ਦੋਨੋਂ ਹੀ, ਦੋਨੋਂ ਖਾਜ ਕਰ ਸਕਦੇ ਨੇ। ਪਰ ਜੀ ਮੈਨੂੰ ਦੱਸੋ, ਜਿਹੜਾ ਦਿਮਾਗ ਦਾ ਕੈਂਸਰ, ਫੇਫੜਿਆਂ ਦਾ ਕੈਂਸਰ, ਕਾਰਸੀਨੋਇਡ, ਇਹ ਸਾਰੇ?
ਇਹ ਸਾਰਿਆਂ ਦੇ ਵਿੱਚ ਵੀ ਟਿਊਮਰਸ ਨੇ। ਜਿਹੜੇ ਕਾਰਸੀਨੋਇਡ ਟਿਊਮਰ ਹੁੰਦਾ ਹੈ, ਖਾਸ ਕਰ ਜਦੋਂ ਮੈਟਾਸਟਾਈਜ਼ ਹੋ ਕੇ ਲਿਵਰ 'ਚ ਚਲਾ ਜਾਂਦਾ ਹੈ ਤਾਂ ਮਰੀਜ਼ ਨੂੰ ਚਾਰੋਂ ਪਾਸੇ ਖਾਜ ਹੋ ਜਾਂਦੀ ਹੈ, ਉਹਦਾ ਲਾਲ ਟਮਾਟਰ ਵਰਗਾ ਮੂੰਹ ਹੋ ਜਾਂਦਾ ਹੈ, ਖਾਸ ਕਰ ਜੇ ਉਹ ਮਾੜੀ ਜੀ ਸ਼ਰਾਬ ਪੀ ਲੇ ਤਾਂ।
ਬਿਲਕੁਲ ਜੀ। ਤੇ ਕੈਂਸਰ ਦੇ ਇਲਾਜ ਦੌਰਾਨ ਵੀ ਕਈ ਵਾਰ ਬਹੁਤ ਤਗੜੀ ਖਾਰਿਸ਼ ਹੋ ਸਕਦੀ ਜੇ। ਕਈ ਕਿਸਮਾਂ ਦੇ ਐਂਟੀਬਾਇਓਟਿਕਸ ਤੁਸੀਂ ਲੈ ਰਹੇ ਹੋ, ਐਕਸੈਸ ਜਦੋਂ ਲੈ ਲਓ ਫਿਰ ਵੀ ਖਾਜ ਹੋ ਸਕਦੀ ਜੇ। ਸੋ ਉਹਨਾਂ ਦਾ ਮੈਨੂੰ ਲੱਗਦਾ ਜੀ ਮੈਂ ਥੋੜਾ ਜਿਹਾ
ਬਿਲਕੁਲ, ਕੈਂਸਰ ਦੇ ਇਲਾਜ ਲਈ ਜਦੋਂ ਬਿਜਲੀਆਂ ਲਾਈ ਜਾਂਦੀਆਂ ਨੇ, ਸੋ ਜਿਹੜੇ ਏਰੀਆ ਤੇ ਬਿਜਲੀ ਲੱਗਦੀ ਹੈ ਉਸ ਏਰੀਆ ਤੇ ਬਹੁਤ ਜ਼ਿਆਦਾ ਖਾਜ ਹੁੰਦੀ ਹੈ ਤੇ ਬਾਅਦ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਉਹ ਮਰੀਜ਼ ਦੂਰੋਂ ਪਛਾਣ ਆ ਜਾਂਦੇ ਨੇ, ਕਿਉਂਕਿ ਬਿਜਲੀਆਂ ਲੱਗਣ ਕਰਕੇ ਉਹਨਾਂ ਦੀ ਚਮੜੀ ਮੋਟੀ, ਖੁਰਦਰੀ ਤੇ ਕਾਲੇ ਰੰਗ ਦੀ ਹੋ ਜਾਂਦੀ ਹੈ। ਸੋ ਕਲਰ ਚੇਂਜ ਹੋ ਜਾਂਦਾ।
ਬਿਲਕੁਲ ਜੀ, ਕਾਰਨ ਜੇ ਇਸ ਤੋਂ ਇਲਾਵਾ ਵੀ ਬਹੁਤ ਸਾਰੇ, ਪਰ ਮੈਨੂੰ ਲੱਗਦਾ ਜੇ ਇਕੱਲੇ ਹੀ ਕਾਰਨ ਗਿਣਾਉਂਦੇ ਰਹਿ ਗਏ, ਪ੍ਰੋਗਰਾਮ ਹੋ ਜਾਣਾ ਹੈ ਖਤਮ। ਤੇ ਮੈਂ ਥੋੜੇ ਜਿਹੇ ਹੁਣ ਘਰੇਲੂ ਨੁਸਖੇ ਦੱਸ ਦਿਆਂ ਜੀ ਅਸੀਂ ਕਰਨਾ ਕੀ ਜੇ। ਸਭ ਤੋਂ ਪਹਿਲਾਂ ਤਾਂ ਜੇ ਘਰ ਖਾਜ ਸ਼ੁਰੂ ਹੋਈ ਜੇ, ਰੁਮਾਲ ਫੜੋ ਜੀ ਤੇ ਉਹਦੇ ਵਿੱਚ ਪਾ ਲਓ ਜੀ ਬਰਫ਼, ਤੇ ਉਹ ਤੁਸੀਂ ਉਸ ਥਾਂ ਤੇ ਪੋਲੀ ਪੋਲੀ ਲਾ ਲਓ। ਤੇ ਪਰ ਇੱਕ ਅਸੂਲ ਜੇ, ਜਿਹਨੂੰ ਥੰਬ ਰੂਲ ਕਹਿੰਦੇ ਹਾਂ ਅਸੀਂ, ਇਸ ਤਰ੍ਹਾਂ ਕਰਕੇ ਥੰਬ ਰੂਲ, ਬਈ ਤੁਸੀਂ ਖਾਜ ਕਰਨੀ ਨਹੀਂ। ਸੋ ਉਹਨੂੰ ਬਿਲਕੁਲ ਇਸ ਤਰ੍ਹਾਂ ਕਰਕੇ ਨਾ ਸ਼ੁਰੂ ਕਰ ਦਿਓ, ਕਿਉਂਕਿ ਇਹ ਤਾਂ ਨਾ
ਇੱਕ ਤਾਂ ਹਰਸ਼ਿੰਦਰ ਜੀ ਦੱਸੋ, ਜਦੋਂ ਕੋਈ ਭੂੰਡ ਲੜ ਜਾਂਦਾ ਹੈ ਨਾ, ਤੇ ਬਚਪਨ 'ਚ ਕਹਿੰਦੇ ਹੁੰਦੇ ਸੀ ਕੜਾ ਲੈ ਕੇ ਨਾ ਉੱਥੇ ਰਗੜ ਦਿਓ ਫਟਾਫਟ।
ਬਿਲਕੁਲ ਨਾ ਕਰਿਓ ਜੀ, ਬਿਲਕੁਲ ਨਾ ਕਰਿਓ।
ਠੀਕ ਹੈ? ਭੂੰਡ ਲੜੇ ਤਾਂ ਕੀ ਕਰਨਾ ਚਾਹੀਦਾ?
ਹਾਂ ਬਿਲਕੁਲ ਜੀ, ਇੱਕ ਨੁਸਖਾ ਦੱਸ ਦਿੰਨੀ ਆ ਜਿਹਦੇ ਨਾਲ ਸੋਜ਼ਿਸ਼ ਉੱਕਾ ਹੀ ਨਹੀਂ ਹੁੰਦੀ। ਉਸੇ ਵੇਲੇ ਤੁਸੀਂ ਲਾਲ ਦਵਾਈ, ਜਿਹਨੂੰ ਅਸੀਂ ਕਹਿੰਦੇ ਆ ਜੀ, ਤੁਹਾਨੂੰ ਬਾਹਰੋਂ ਦਾਣੇ ਮਿਲ ਜਾਣਗੇ, ਪੋਟਾਸ਼ੀਅਮ ਪਰਮੈਂਗਨੇਟ, ਜਿਹੜੀ ਕਿ ਆਲਮੋਸਟ ਮੁਫਤ ਵਰਗੀ ਚੀਜ਼ ਜੇ ਜੀ, 10-20 ਰੁਪਏ ਦੀ, ਉਹਦੇ 2-3 ਦਾਣੇ ਸਿਰਫ ਉਸ ਥਾਂ ਤੇ ਜਿੱਥੇ ਭੂੰਡ ਲੜਿਆ 2-3 ਦਾਣੇ ਰੱਖ ਦਿਓ, ਤੇ ਉੱਥੇ ਇੱਕ ਡ੍ਰੌਪ ਆਪਣੀ ਉਂਗਲ ਦੇ ਨਾਲ ਉਸ ਦੇ ਉੱਤੇ ਪਾਣੀ ਪਾ ਕੇ ਉਹਨੂੰ ਉਂਝ ਹੀ ਰੱਖ ਦਿਓ ਜੀ।
ਪੋਟਾਸ਼ੀਅਮ
ਉਹ ਤੁਹਾਨੂੰ ਕਾਲਾ ਕਾਲਾ ਜਿਹਾ ਉੱਥੇ ਹੋ ਕੇ ਉਸੇ ਤਰ੍ਹਾਂ ਹੀ ਉੱਥੇ ਉਹ ਸਾਰੇ ਦਾ ਸਾਰਾ ਵਿੱਚੋਂ ਜ਼ਹਿਰ ਚੂਸ ਲਏਗਾ। ਕਿਸੇ ਵੀ ਹਾਲ ਵਿੱਚ ਕੜੇ ਨਾਲ ਨਾ ਰਗੜਿਓ। ਸਿੰਪਲ ਤੁਸੀਂ ਪੋਟਾਸ਼ੀਅਮ ਪਰਮੈਂਗਨੇਟ ਆਪਣੇ ਬੱਚੇ ਵੀ ਜੇ ਹਸਪੀਟਲ ਗਏ ਨੇ ਉਹਨਾਂ ਨੂੰ ਦੇ ਕੇ ਰੱਖੋ, ਇਸੇ ਚੀਜ਼ ਨਾਲ ਉਹ ਬਿਲਕੁਲ ਠੀਕ ਹੋ ਸਕਦੇ ਨੇ ਬਿਨਾਂ ਕਿਸੇ ਪ੍ਰੋਬਲਮ ਦੇ। ਸੋ ਅਸੀਂ ਜੀ ਜੇ ਤੁਸੀਂ ਹੁਣ ਜਿਵੇਂ ਠੰਡਾ ਲਗਾਇਆ ਜੇ ਉਹ ਕਰ ਲਿਆ, ਉਸ ਤੋਂ ਬਾਅਦ ਮੋਇਸਚਰਾਈਜ਼ਰ ਤੁਸੀਂ ਲਾ ਸਕਦੇ ਹੋ, ਖਾਸ ਤੌਰ ਤੇ ਜੀ ਵਰਜਿਨ ਕੋਕੋਨਟ ਆਇਲ, ਵਰਜਿਨ ਵਾਲਾ, ਉਹ ਤੁਹਾਡੀ ਇੱਕਦਮ ਹੀ ਠੰਡਕ ਪਾ ਦਿੰਦਾ ਜੇ। ਕਿਰਪਾ ਕਰਕੇ ਇਸ ਤਰੀਕੇ ਲਾਣਾ, ਇੰਜ ਰਗੜ ਕੇ ਨਾ ਲਾਇਓ, ਉਹ ਬਹੁਤ ਖਰਾਬ ਹੋ ਜਾਏਗਾ, ਬਹੁਤ ਵੱਧ ਜਾਂਦੀ ਜੇ। ਸੋ ਜਿਹੜਾ ਆਮ ਤੌਰ ਤੇ ਅਸੀਂ ਕਹਿੰਦੇ ਹਾਂ ਜੀ ਸਾਰੇ ਸਰੀਰ ਤੇ ਹੋ ਰਹੀ ਹੋਏ ਤਾਂ ਹਲਕੇ ਕੋਸੇ ਜੇ ਪਾਣੀ ਨਾਲ ਨਹਾ ਸਕਦੇ ਹੋ ਜਾਂ ਠੰਡੇ ਨਾਲ, ਗਰਮ ਪਾਣੀ ਨਾਲ ਬਿਲਕੁਲ ਨਹੀਂ ਨਹਾਣਾ। ਤੇ ਓਟਮੀਲ ਬਾਥ ਬੜਾ ਹੀ ਅਸਰਦਾਰ ਜੇ, ਮਿਲਦਾ ਜੇ ਤੁਹਾਨੂੰ ਓਟਮੀਲ, ਉਹਦੇ ਤੁਸੀਂ ਡਾਇਲਿਊਟ ਕਰਕੇ ਬਾਲਟੀ 'ਚ ਪਾ ਕੇ ਉਹਦੇ ਨਾਲ ਤੁਸੀਂ ਨਹਾ ਲਓਗੇ ਤਾਂ ਇੱਕਦਮ ਆਰਾਮ ਪੈ ਜਾਂਦਾ ਜੇ। ਫਿਰ ਜੀ ਸਾਬਣ ਦੀ ਖਾਸ ਹੈ ਜੀ ਕਿ ਤੁਸੀਂ ਬਿਨਾਂ ਖੁਸ਼ਬੂ ਦੇ, ਆਮ ਤੌਰ ਤੇ ਐਲਕਲਾਈਨ ਸੋਪ ਅਸੀਂ ਕਹਿੰਦੇ ਆ, ਜਿਹਨੂੰ ਮੈਂ ਇਸ਼ਤਿਹਾਰਬਾਜ਼ੀ ਨਹੀਂ ਕਰ ਰਹੀ, ਪਰ ਪੀਅਰ ਸੋਪ ਜਿਹੜਾ ਕਾਫੀ ਫਾਇਦੇਮੰਦ ਹੈ ਉਦੋਂ,
ਜਾਂ ਮੋਇਸਚਰਾਈਜ਼ਰ ਵਾਲਾ ਸੋਪ ਜਿਵੇਂ ਡਵ ਆਂਦਾ ਹੈ ਤਾਂ ਉਹਦੇ ਚ ਮੋਇਸਚਰਾਈਜ਼ਰ ਹੁੰਦਾ ਤੇ ਕੋਈ ਖੁਸ਼ਬੂ ਨਹੀਂ ਹੁੰਦੀ, ਤੇ ਉਹ ਵਰਤਿਆ ਜਾ ਸਕਦਾ।
ਜਾਂ ਐਲੋਵੀਰਾ ਤੁਸੀਂ ਜਿਵੇਂ ਅਸੀਂ ਕਹਿੰਦੇ ਆ, ਉਹ ਜੇ ਤੁਹਾਡੇ ਕੋਲ ਹੈ ਤਾਂ ਉਹ ਕਰੀਮ ਵੀ ਲਾ ਸਕਦੇ ਹੋ ਮੋਇਸਚਰਾਈਜ਼ਰ ਤੇ, ਜਾਂ ਫਿਰ ਉਹਦਾ ਸਾਬਣ ਤੁਹਾਡੇ ਜੇ ਮਿਲਦਾ ਉਹ ਵੀ ਵਰਤ ਸਕਦੇ ਹੋ। ਇਸੇ ਤਰ੍ਹਾਂ ਹੀ ਜੀ ਇੱਕ ਐਪਲ ਸਾਈਡਰ ਵਿਨੇਗਰ ਤੁਸੀਂ ਜੇ ਤੁਹਾਨੂੰ ਮਿਲ ਜਾਵੇ, ਉਹਨੂੰ ਰੱਬ ਦਾ ਵਾਸਤਾ ਜੇ ਕੰਸੈਂਟਰੇਟਿਡ ਨਾ ਲਾਇਓ, ਚਮੜੀ ਹੋਈ ਲਾ ਦੇਗਾ। ਸੋ ਉਹਨੂੰ ਪੂਰੀ ਜਿਵੇਂ ਕਹਿ ਲਓ ਕਿ ਕੱਪ ਪੂਰੇ ਦੇ ਵਿੱਚ ਭਰੇ ਹੋਏ ਵਿੱਚ ਜੇ ਤੁਸੀਂ ਸਿਰਫ ਉਹਨੂੰ 10 ਬੂੰਦਾਂ ਪਾ ਕੇ ਉਹ ਤੁਸੀਂ ਆਪਣੇ ਇਸੇ ਤਰ੍ਹਾਂ ਸਾਰੇ ਪੋਲਾ ਪੋਲਾ ਜੇ ਕੱਪੜੇ ਨਾਲ ਲਾ ਲਓ, ਉਹਦੇ ਨਾਲ ਵੀ ਆਰਾਮ ਆ ਸਕਦਾ ਜੇ। ਫਿਰ ਜੀ ਹਾਈਡਰੋਕੋਰਟੀਸੋਨ ਕਰੀਮ ਇਹ ਬਾਜ਼ਾਰੋਂ ਤੁਸੀਂ ਆਮ ਖਰੀਦ ਕੇ ਜੇ ਤੁਹਾਨੂੰ ਬਹੁਤ ਇੱਕਦਮ ਜ਼ਿਆਦਾ ਵੱਧ ਗਈ ਹੈ, ਲਾ ਸਕਦੇ ਹੋ ਤੁਸੀਂ।
ਸਟੀਰੋਇਡ ਕਰੀਮ ਹੈ ਤੇ ਇਹਦੇ ਲੋਕਲ ਲਾਉਣ ਦੇ ਕੋ ਥੋੜੇ ਟਾਈਮ ਲਈ ਸਾਈਡ ਇਫੈਕਟ ਸੀ, ਪਰ ਨਾਲ ਦੀ ਨਾਲ ਦੇਖੋ ਹਰਸ਼ਿੰਦਰ ਜੀ, ਜਦੋਂ ਕਹਿੰਦੇ ਨੇ ਬੱਚੇ ਨੂੰ ਰੋਜ਼ ਹੀ ਖਾਜ ਹੁੰਦੀ ਹੈ ਸਾਰੇ ਸਰੀਰ ਤੇ, ਕਦੇ ਨਾ ਕਦੇ ਧੱਫੜ ਬਣਦੇ ਰਹਿੰਦੇ ਨੇ, ਸੋ ਉਹਦੇ ਲਈ ਐਡਵਾਈਸ ਕੀਤਾ ਜਾਂਦਾ ਕਿ ਜਿਹੜਾ ਉਹਦਾ ਰਹਿਣ ਸਹਿਣ ਐਨਵਾਇਰਮੈਂਟ ਹੈ ਨਾ ਘਰ ਦਾ ਤੇ ਆਸ-ਪਾਸ ਦਾ, ਉਹਨੂੰ ਹਾਈਪੋ ਐਲਰਜੈਨਿਕ ਕਰੋ, ਮਤਲਬ ਕਿ ਐਲਰਜੀ ਘਟਾਓ। ਸੋ ਕਿਵੇਂ ਘਟਾਓ? ਕਿ ਬੱਚੇ ਨੂੰ ਜਿਹੜੇ ਨੇ ਨਾ ਸਿੰਥੈਟਿਕ ਕੱਪੜੇ ਨਹੀਂ ਪਾਣੇ, ਉਹਨੂੰ ਪਿਓਰ ਕਾਟਨ ਦੇ ਕੱਪੜੇ ਪਾਣੇ ਨੇ। ਇਸੇ ਤਰੀਕੇ ਨਾਲ ਪੈਟਸ ਜਿਹੜੇ ਨੇ ਘਰ ਦੇ ਵਿੱਚ, ਉਹ ਪੈਟਸ ਨਹੀਂ ਹੋਣੇ ਚਾਹੀਦੇ ਤੇ ਘਰ ਦੇ ਵਿੱਚ ਮੋਟੇ ਕਰਟਨਸ ਤੇ ਕਾਰਪੈਟਸ ਇਹ ਨਾ ਰੱਖੋ, ਤੇ ਜੇ ਹੈਗੇ ਨੇ ਤੇ ਉਹਨਾਂ ਨੂੰ ਝਾੜੋ ਬਿਲਕੁਲ ਨਹੀਂ, ਉਹਨਾਂ ਨੂੰ ਡਰਾਈ ਉਹ ਕਰੋ, ਵੈਕਿਊਮ ਕਰੋ ਤੇ ਹਫਤੇ 'ਚ ਇੱਕ ਵਾਰੀ, ਤੇ ਵੈਟ ਮੋਪਿੰਗ ਕਰੋ ਘਰ ਦੀ, ਝਾੜ ਪੂੰਝ ਨਹੀਂ ਕਰਨੀ ਬਿਲਕੁਲ, ਵੈਟ ਮੋਪਿੰਗ ਦੇ ਨਾਲ ਸਾਰੀ ਮਿੱਟੀ ਚੱਕੋ, ਇਹ ਬਹੁਤ ਜ਼ਰੂਰੀ ਹੈ। ਤੇ ਜਿਹੜੀ ਬੈੱਡ ਸ਼ੀਟਾਂ ਨੇ ਤੇ ਸਿਰਹਾਣੇ ਦੇ ਗਿਲਾਫ ਨੇ, ਇਹਨਾਂ ਨੂੰ ਬਹੁਤ ਫਰੀਕੁਐਂਟਲੀ ਬਦਲਣਾ ਚਾਹੀਦਾ, ਕਿਉਂਕਿ ਬੈੱਡ ਦੇ ਵਿੱਚ ਜਿਹੜੇ ਬੈੱਡ ਮਾਈਟਸ ਨੇ ਉਹ ਬਹੁਤ ਜ਼ਿਆਦਾ ਬੱਚੇ ਨੂੰ ਖਾਜ ਕਰ ਸਕਦੇ ਨੇ। ਸੋ ਇਹ ਇੱਕ ਐਲਰਜਿਕ ਤੋਂ ਪਰੇ ਰਹਿਣ ਦਾ ਇੱਕ ਤਰੀਕਾ ਹੈ ਤੇ ਨੈਚੁਰਲ ਖਾਣਾ ਦਿਓ, ਤੇ ਉਹ ਤੁਸੀਂ ਦੱਸੋਗੇ ਕਿ
ਜੀ ਮੈਂ ਇੱਕ ਘਰੇਲੂ ਨੁਸਖਾ ਹੋਰ ਦੱਸਣਾ ਚਾਹਾਂਗੀ ਜੀ। ਸ਼ਹਿਦ ਦਾ ਚਮਚ ਲੈ ਕੇ ਥੋੜੀ ਜੀ ਉਹਦੇ 'ਚ ਹਲਦੀ ਮਿਲਾ ਕੇ ਜੇ ਬਹੁਤ ਹੋ ਰਹੀ ਹੋਵੇ ਤਾਂ ਉਹ ਵੀ ਤੁਸੀਂ ਮਲ ਕੇ ਦੇਖਿਓ, ਐਨ ਤੁਰੰਤ ਆਰਾਮ ਆ ਜਾਂਦਾ ਜੇ, ਪ੍ਰੋਵਾਈਡਡ ਤੁਹਾਨੂੰ ਜੀ ਹਲਦੀ ਤੋਂ ਅਲਰਜੀ ਨਹੀਂ ਹੈ। ਪਲੀਜ਼ ਉਹ ਦੇਖ ਲਿਓ, ਕਿਉਂਕਿ ਇੱਕੋ ਨੁਸਖਾ ਸਾਰਿਆਂ ਤੇ ਸੇਮ ਅਸਰ ਨਹੀਂ ਕਰਦਾ ਹੁੰਦਾ, ਪਰ ਇਹ ਅਜ਼ਮਾਇਆ ਜਾ ਚੁੱਕਿਆ ਕਿ ਸ਼ਹਿਦ ਦੇ ਵਿੱਚ ਚਮਚ ਲੈ ਕੇ ਤੁਸੀਂ ਹਲਦੀ ਲਾ ਕੇ ਤੇ ਉਹਨੂੰ ਤੁਸੀਂ ਲਾਓ, ਉਹਦੇ ਨਾਲ ਆਰਾਮ ਇੱਕਦਮ ਆ ਜਾਂਦਾ। ਟੀ ਟਰੀ ਆਇਲ ਵੀ ਕੋਸ਼ਿਸ਼ ਕੀਤੀ ਗਈ ਹੋਈ ਹੈ, ਜੇ ਉਹਦੇ ਤੋਂ ਵੀ ਤੁਹਾਨੂੰ ਅਲਰਜੀ ਨਹੀਂ ਤਾਂ ਉਹ ਇੱਕਦਮ ਤੁਹਾਨੂੰ ਆਰਾਮ ਦੇ ਸਕਦਾ ਜੇ। ਸੈਟਰੀਜ਼ੀਨ ਦੀ ਗੋਲੀ ਜੇ ਤੁਹਾਨੂੰ ਬਹੁਤ ਹੀ ਬੇਕਾਬੂ ਹੋਏ ਪਏ ਹੋ ਤਾਂ ਉਸ ਟਾਈਮ ਤੁਸੀਂ ਉਹ ਵੀ ਲੈ ਸਕਦੇ ਹੋ, ਕੋਈ ਇੰਨਾ ਉਹਦਾ ਨੁਕਸਾਨ ਨਹੀਂ। ਪਰ ਜਿਵੇਂ ਮੈਂ ਦੱਸ ਚੁੱਕੀ ਹਾਂ ਜੀ, ਹੀਟ ਨਾ ਹੋਵੇ, ਯਾਨੀ ਤੁਸੀਂ ਜੇ ਹੁਣ ਗਰਮੀ ਅੱਤ ਦੀ ਹੈ, ਹਿਊਮਿਡਿਟੀ ਹੈ, ਉਹਦੇ ਚ ਖਾਰਿਸ਼ ਹੋਰ ਜ਼ਿਆਦਾ, ਪਿੱਤ ਹੀ ਲੜਨ ਲੱਗ ਜਾਂਦੀ ਜੇ, ਬੁਰਾ ਹਾਲ ਹੋ ਜਾਂਦਾ। ਸੋ ਠੰਡੇ ਪਾਣੀ ਨਾਲ ਹੀ ਤੁਸੀਂ ਰੱਖੋ। ਫਿਰ ਇੱਕ ਕੈਂਫਰ ਤੇ ਮੈਂਥੋਲ ਲੋਸ਼ਨ ਵੀ ਮਿਲਦੇ ਨੇ ਬਾਜ਼ਾਰ ਵਿੱਚ, ਉਹ ਵੀ ਤੁਸੀਂ
ਠੰਡਕ ਦਾ ਅਹਿਸਾਸ ਦਿੰਦੇ ਨੇ, ਜੋ ਬੜਾ ਵਧੀਆ ਰਹਿੰਦਾ।
ਸੋ ਉਹ ਵੀ ਤੁਸੀਂ ਮਲ ਸਕਦੇ ਹੋ, ਜਿਸ ਨਾਲ ਤੁਰੰਤ ਆਰਾਮ ਆ ਸਕਦਾ। ਪਰ ਬੇਨਤੀ ਜੇ ਹੱਥ ਜੋੜ ਕੇ, ਸਾਰਾ ਕੁਝ ਦੱਸਣ ਦੇ ਬਾਅਦ ਵੀ ਜੇ ਤੁਹਾਨੂੰ 24 ਘੰਟੇ ਬਾਅਦ ਵੀ ਖਾਜ ਲਗਾਤਾਰ ਜਾਰੀ ਏ, ਸਾਹ ਲੈਣ 'ਚ ਦਿੱਕਤ ਏ, ਬੇਹੋਸ਼ੀ ਜਿਹੀ ਲੱਗ ਰਹੀ ਜੇ, ਉਲਟੀ ਆ ਰਹੀ ਜੇ, ਅੰਦਰ ਨਹੀਂ ਕੁਝ ਲੰਘ ਰਿਹਾ, ਦਿਲ ਕੱਚਾ ਹੋਣ ਲੱਗ ਗਿਆ, ਚੱਕਰ ਘੁਮੇਰ ਦੋ ਦੋ ਦਿਸਣ ਲੱਗ ਗਏ, ਜਾਂ ਪਿਸ਼ਾਬ ਰੁਕ ਗਿਆ, ਕੋਈ ਅਜਿਹਾ ਲੱਛਣ, ਤੇਜ਼ ਬੁਖਾਰ ਹੋ ਗਿਆ।
ਤੇ ਨਾਲੇ ਜੇ ਬੁੱਲ ਸੁੱਜ ਗਏ ਨੇ, ਸਾਹ ਲੈਣ ਤਕਲੀਫ ਹੋ ਰਹੀ, ਸੋ ਬੁੱਲ ਦਾ ਸੁੱਜਣਾ ਤੇ ਜੀਭ ਦਾ ਸੁੱਜਣਾ ਇਹ ਇੱਕ ਬੜਾ ਸਾਈਨ ਹੈ ਕਿ ਐਲਰਜੀ ਜਿਹੜੀ ਹੈ ਉਹ ਬੜੀ ਸੀਰੀਅਸ ਹੈ, ਮਾਈਲਡ ਨਹੀਂ ਹੈ। ਤੇ ਜਿਵੇਂ ਤੁਸੀਂ ਗੱਲ ਕੀਤੀ ਵੀ ਲੰਘਾਣ 'ਚ ਤਕਲੀਫ ਤੇ ਸਾਹ ਲੈਣ 'ਚ ਤਕਲੀਫ, ਇਹ ਵਾਰਨਿੰਗ ਸਾਈਨਸ ਨੇ, ਇਹਨਾਂ ਦੇ ਬਾਰੇ ਖਿਆਲ ਕਰਨਾ, ਇਹਨੂੰ ਡਿਸਮਿਸ ਨਾ ਕਰਿਓ।
ਬਿਲਕੁਲ, ਤੁਰੰਤ ਡਾਕਟਰ ਕੋਲ ਜਾਓ ਤੇ ਫਿਰ ਟੈਸਟ ਲਾਜ਼ਮੀ। ਜੇ ਤੁਸੀਂ ਡਾਕਟਰ ਸਾਹਿਬ ਜੇ ਥੋੜੇ ਜਿਹੇ ਟੈਸਟ ਦੱਸ ਦਿਓ ਤਾਂ ਮੈਂ ਫਿਰ ਖੁਰਾਕ ਬਾਰੇ ਦੱਸਣਾ ਚਾਹਾਂਗੀ ਇੱਕ ਮਿੰਟ 'ਚ।
ਬਿਲਕੁਲ ਜ਼ਰੂਰ। ਤੇ ਸਿਰਫ ਜੇ ਕਈ ਵਾਰੀ ਐਲਰਜੀ ਜੀ ਜੋ ਬੁੱਲਾਂ ਦੀ ਅਸੀਂ ਦੱਸੀ ਹੈ ਵੀ ਐਡਰੀਨਲਿਨ ਦਾ ਇੰਜੈਕਸ਼ਨ ਲਾਣਾ ਪੈਂਦਾ ਹੈ, ਲਾਈਫ ਸੇਵਿੰਗ, ਨਹੀਂ ਤਾਂ ਡੈਥ ਵੀ ਹੋ ਸਕਦੀ ਹੈ। ਸੋ ਇਹ ਇੱਕ ਸੀਰੀਅਸ ਸਾਈਨ ਹੈ, ਇਹਦੇ ਵੱਲ ਧਿਆਨ ਕਰੋ। ਸੋ ਟੈਸਟਾਂ ਦਾ ਜਿੱਥੇ ਤੱਕ ਗੱਲ ਹੈ ਕਿ ਨਾਰਮਲ ਟੈਸਟ ਜਿਵੇਂ ਹੀਮੋਗਲੋਬਿਨ ਹੋ ਗਿਆ, ਪਲੇਟਲੈਟ ਕਾਊਂਟ ਹੋ ਗਿਆ, ਕਿਉਂਕਿ ਪਲੇਟਲੈਟ ਕਾਊਂਟ ਵੱਧਦੇ ਨੇ ਪੋਲੀਸਾਈਥੀਮੀਆ ਵੇਰਾ 'ਚ, ਘਟਦੇ ਨਹੀਂ, ਜਿਹੜੇ ਡੈਂਗੀ 'ਚ ਘਟਦੇ ਨੇ ਜਾਂ ਮਲੇਰੀਆ 'ਚ ਘਟਦੇ ਨੇ, ਉਹਨਾਂ ਦੇ ਵਿੱਚ ਵੀ ਖਾਜ ਹੁੰਦੀ ਹੈ। ਇਸੇ ਤਰੀਕੇ ਨਾਲ ਜਿਗਰ ਦੇ ਟੈਸਟ, ਕਿਉਂਕਿ ਜੇ ਪੀਲੀਆ ਹੈ ਤਾਂ ਜਿਗਰ ਦੇ ਟੈਸਟ ਕਰਾਉਣੇ ਪੈਣਗੇ। ਜੇ ਨਾਲ ਉਲਟੀਆਂ ਹੈ, ਨੋਜ਼ੀਆ ਹੈ, ਪਿਸ਼ਾਬ ਘੱਟ ਆ ਰਿਹਾ, ਅੱਖਾਂ ਦੇ ਆਸ-ਪਾਸ ਸੋਜਾ ਹੈ, ਬਲੱਡ ਪ੍ਰੈਸ਼ਰ ਵੱਧਦਾ ਹੈ, ਖੂਨ ਘੱਟ ਹੈ, ਇਹ ਸਾਰੇ ਸਾਈਨਸ ਨੇ ਕਰੋਨਿਕ ਕਿਡਨੀ ਫੇਲਿਅਰ ਦੇ, ਤੇ ਉਦੋਂ ਗੁਰਦੇ ਦੇ ਟੈਸਟ ਕਰਾਉਣੇ ਪੈਣਗੇ, ਸੀਰਮ ਕੈਲਸ਼ੀਅਮ, ਥਾਇਰਾਇਡ ਹਾਰਮੋਨ। ਸੋ ਇਹ ਸਾਰੇ ਟੈਸਟ ਨੇ, ਡਾਕਟਰ ਤੁਹਾਡਾ ਦੱਸ ਸਕਦਾ ਹੈ ਕਿ ਕਿਹੜੇ ਕੰਡੀਸ਼ਨ ਦੇ ਵਿੱਚ ਕਿਹੜਾ ਟੈਸਟ ਕਰਾਉਣ ਦੀ ਲੋੜ ਹੈ।
ਕਿਹੜਾ ਲਓ ਜੀ, ਆਪਾਂ ਆ ਗਏ ਹਾਂ ਜੀ ਅਖੀਰਲੇ ਸਿਰੇ ਤੇ। ਦੱਸ ਦਈਏ ਜੀ ਥੋੜੀ ਜਿਹੀ ਖੁਰਾਕ, ਕਿਉਂਕਿ ਖੁਰਾਕ ਜਿਹੜੀ ਖੋਜਾਂ ਉੱਤੇ ਆਧਾਰਿਤ ਜੇ, ਮੈਂ ਉਹੀ ਸਿਰਫ ਦੱਸ ਰਹੀ ਹਾਂ ਕਿ ਉਹਦੇ ਵਿੱਚ ਉਹਨਾਂ ਨੇ ਕਿਹਾ ਜੀ ਮੱਛੀ ਜੇ ਤੁਹਾਨੂੰ ਇਹ ਹੈਗੀ ਤਲੀ ਹੋਈ ਨਾ ਹੋਏ, ਰੋਸਟ ਹੋਵੇ ਤਾਂ ਉਹ ਯਾਨੀ ਬਿਹਤਰ ਹੈ ਕਿ ਉਹ ਤੁਸੀਂ ਮੱਛੀ ਇਹਦੇ ਵਿੱਚ ਚੰਗੀ ਜੇ ਤੁਹਾਨੂੰ ਰੈਗੂਲਰ ਖਾਰਿਸ਼ ਹੁੰਦੀ ਰਹੀ ਜੇ। ਫਿਰ ਜੀ ਹਰੀਆਂ ਪੱਤੇਦਾਰ ਸਬਜ਼ੀਆਂ, ਉਹ ਬਹੁਤ ਅਸਰਦਾਰ ਨੇ, ਜਿਨ੍ਹਾਂ 'ਚ ਬਾਥੂ ਤੇ ਪਾਲਕ। ਮੈਂ ਫਿਰ ਕਹਿ ਦਿਆਂ ਜੀ, ਜੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਅਲਰਜੀ ਜੇ ਤਾਂ ਅਵੋਇਡ ਕਰ ਸਕਦੇ ਹੋ, ਅਦਰਵਾਈਜ਼ ਬਾਥੂ ਤੇ ਪਾਲਕ ਦੋਵੇਂ ਬਾਕਮਾਲ ਅਸਰ ਵਿਖਾਉਂਦੀਆਂ ਨੇ ਜੇ ਰੈਗੂਲਰ ਖੁਰਾਕ 'ਚ ਹੋਣ। ਇਹ ਨਹੀਂ ਕਿ ਖਾਰਿਸ਼ ਹੋਈ ਆ, ਮੈਂ ਹੁਣੇ ਪਾਲਕ ਖਾ ਲਈ ਤੇ ਠੀਕ ਹੋ ਗਿਆ, ਇਸ ਤਰ੍ਹਾਂ ਨਹੀਂ ਹੋਣਾ। ਸੋ ਇੰਜੀ ਜੀ ਹਰੀਆਂ ਫਲੀਆਂ ਖਾਸ ਤੌਰ ਤੇ ਬਹੁਤ ਬਿਹਤਰੀਨ ਨੇ, ਦਾਲਾਂ ਦਾਲਾਂ ਚੰਗੀਆਂ ਨੇ।
ਦਾਲਾਂ ਬਹੁਤ ਵਧੀਆ ਨੇ,
ਜੇ ਤੁਸੀਂ ਰੈਗੂਲਰ ਤੁਹਾਨੂੰ ਇਹ ਖਾਜ ਦੀ ਬਿਮਾਰੀ ਹੋ ਰਹੀ ਹੈ ਤਾਂ ਵੱਖੋ ਵੱਖਰੀਆਂ ਸਾਬਤ ਦਾਲਾਂ ਤੁਸੀਂ ਬਦਲ ਬਦਲ ਕੇ ਲੈਂਦੇ ਰਹੋਗੇ ਤਾਂ ਉਹਨਾਂ ਵਿੱਚ ਕਾਫੀ ਐਂਟੀ ਅਲਰਜਿਕ ਵੀ ਨੇ। ਫਿਰ ਜੀ ਫਲ ਅਸੀਂ ਕਹਿੰਦੇ ਹਾਂ ਜੀ ਪੰਜ ਵੱਖੋ ਵੱਖ ਰੰਗਾਂ ਦੇ, ਜਿਵੇਂ ਜੀ ਅੰਬ ਹੋ ਗਿਆ ਵੱਖਰਾ ਰੰਗ ਹੈ, ਜਾਮਣ ਵੱਖਰਾ ਰੰਗ ਹੈ, ਆਲੂ ਬੁਖਾਰਾ ਵੱਖਰਾ ਰੰਗ ਹੈ। ਸੋ ਯਾਨੀ ਪੰਜ ਵੱਖੋ ਵੱਖਰੇ ਰੰਗਾਂ ਦੇ ਫਲ ਤੁਸੀਂ ਰੋਜ਼ਾਨਾ ਇੱਕ ਇੱਕ ਪੀਸ ਜ਼ਰੂਰ ਸ਼ਾਮਲ ਕਰ ਲਵੋ ਉਹਦੇ ਵਿੱਚ। ਤੇ ਜਿਹੜੀ ਸਬਜ਼ੀਆਂ ਤਾਂ ਜਿਵੇਂ ਲੈਣੀਆਂ ਹੀ ਲੈਣੀਆਂ ਨੇ ਵੱਖੋ ਵੱਖਰੀਆਂ, ਪਰ ਮੈਂ ਫੇਰ ਉਹੀ ਰਾਮਬਾਣ ਵਾਲੀ ਗੱਲ ਹੈ ਜੀ, ਚਾਹ ਜਿਹੜੀ ਅਸੀਂ ਹਮੇਸ਼ਾ ਦੱਸਦੇ ਹਾਂ ਜੀ ਕਿ ਉਹਦੇ ਵਿੱਚ ਤੁਸੀਂ ਹਲਦੀ, ਦਾਲਚੀਨੀ ਤੇ ਕਾਲੀ ਮਿਰਚ, ਪਲੀਜ਼ ਇਹ ਯਾਦ ਰੱਖਿਓ, ਤੁਸੀਂ ਚਾਹ ਦਾ, ਯਾਨੀ ਉਸ 'ਚ ਦੁੱਧ ਤਾਂ ਪੈਣਾ ਹੀ ਨਹੀਂ, ਨਾ ਮਿੱਠਾ ਪੈਣਾ। ਸੋ ਤੁਸੀਂ ਲੈਣਾ ਜੇ ਜੀ ਉਸ 'ਚ ਮੋਟੀ ਲਾਚੀ, ਛੋਟੀ ਲਾਚੀ, ਫਿਰ ਸੌਂਫ, ਇੱਕ ਲੌਂਗ ਤੇ ਫਿਰ ਹਲਦੀ ਤੇ ਨਾਲ ਦਾਲਚੀਨੀ ਚੁੰਡੀ ਪਾ ਕੇ ਪਾਣੀ ਦੇ ਵਿੱਚ ਇਹ ਜੇ ਤੁਸੀਂ ਲਓਗੇ।
ਜਦੋਂ ਵੀ ਹਲਦੀ ਪਾਣੀ, ਉਦੋਂ ਕਾਲੀ ਮਿਰਚ ਜ਼ਰੂਰ ਪਾਣੀ।
ਬਿਲਕੁਲ, ਕਾਲੀ ਮਿਰਚ ਨਹੀਂ ਪਾਓਗੇ ਤਾਂ ਹਲਦੀ ਹਜ਼ਮ ਨਹੀਂ ਹੁੰਦੀ। ਆਪਾਂ ਦੁੱਧ ਵਿੱਚ ਹਲਦੀ ਪਾ ਕੇ ਆਮ ਹੀ ਪੀਂਦੇ ਰਹਿੰਦੇ ਆ, ਪਰ ਉਹ ਸਾਨੂੰ ਸਾਈਕੋਲੋਜੀਕਲ ਇਫੈਕਟ ਦਿੰਦਾ, ਕਿਉਂਕਿ ਹਲਦੀ ਤਾਂ ਐਜ਼ ਸੱਚ ਅੰਤੜੀਆਂ ਬਾਹਰ ਕੱਢ ਦਿੰਦੀਆਂ ਨੇ, ਹਜ਼ਮ ਕਰ ਨਹੀਂ ਸਕਦੀਆਂ, ਸਿਸਟਮ ਨਹੀਂ ਸਾਡੇ ਅੰਦਰ ਬਣਿਆ ਹੋਇਆ। ਸੋ ਇਹ ਨਾਲੋਂ ਨਾਲ ਜੀ ਜਿਹੜਾ ਹੁਣ ਰਾਮਬਾਣ ਅਖੀਰੀ ਅੱਧਾ ਸਕਿੰਟ ਮੈਂ ਲੈਣਾ ਜੇ ਕਿ ਜੇ ਕਿਉਂਕਿ ਇਹ ਲੱਭਿਆ ਜਾ ਚੁੱਕਿਆ ਕਿ ਸਾਡੇ ਸਟ੍ਰੈਸ ਦੇ ਹਾਰਮੋਨਸ, ਜੇ ਨਹੀਂ ਵੀ ਹੈ ਤਣਾਅ ਤਾਂ ਵੀ ਉਹ ਹਾਰਮੋਨਸ ਅੰਦਰ ਖਾਜ ਦੇ ਵੇਲੇ ਵੱਧ ਜਾਂਦੇ ਨੇ। ਸੋ ਜੇ ਅਸੀਂ ਰੋਜ਼ਾਨਾ ਕਸਰਤ ਕਰਦੇ ਰਹੀਏ ਤਾਂ ਇਹ ਕਾਫੀ ਕਾਬੂ ਵਿੱਚ ਰਹਿੰਦੇ ਨੇ। ਸੋ ਕਸਰਤ ਹਰ ਹਾਲ ਸਾਨੂੰ, ਤੁਸੀਂ ਕਹੋਗੇ ਹਰ ਵਾਰ ਇਹ ਕਹਿੰਦੇ ਨੇ ਜੀ, ਜਦੋਂ ਹੁਣ ਖੋਜ ਹੀ ਦੱਸੇ ਤੇ ਅਸੀਂ ਤਾਂ ਚਾਹੁੰਦੇ ਹੀ ਤੁਹਾਡੀ ਤੰਦਰੁਸਤੀ ਆ।
ਨਾਲ ਹੀ ਜੀ ਮੈਡੀਟੇਸ਼ਨ, ਅੰਤਰ ਧਿਆਨ ਕਰਨਾ।
ਤੇ ਸ਼ਰਾਬ ਬਿਲਕੁਲ ਨਹੀਂ ਲੈਣੀ ਜੇ ਐਲਰਜੀ ਹੈ।
ਬਿਲਕੁਲ। ਸੋ ਇਹ ਸਾਰੀਆਂ ਚੀਜ਼ਾਂ ਦਾ ਜੇ ਕੀਤਾ ਜਾਏ ਤਾਂ ਐਲਰਜੀ ਦੀ ਬਿਮਾਰੀ ਤੋਂ ਛੋਟੇ ਤੋਂ ਲੈ ਕੇ ਤੇ ਵੱਡੇ ਤੱਕ, ਦੇਖੋ 70-75 ਸਾਲ ਦੇ ਜਿੰਨੇ ਮਰੀਜ਼ ਆਉਂਦੇ ਆ, ਹਰੇਕ ਮਰੀਜ਼ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਰੇ ਸਰੀਰ ਤੇ ਸੁੱਕੀ ਖਾਜ ਹੁੰਦੀ ਹੈ। ਆਮ ਤੌਰ ਤੇ ਉਹਦਾ ਅਸੀਂ ਜਦੋਂ ਇਨਵੈਸਟੀਗੇਟ ਕਰਦੇ ਹਾਂ ਕਿ ਕੋਈ ਸੀਰੀਅਸ ਬਿਮਾਰੀ ਨਾ ਹੋਏ, ਵੱਡੀ ਉਮਰ ਏ, ਪਰ ਨਹੀਂ ਮਿਲਦੀ, ਤਾਂ ਉਹਦਾ ਸਿੰਪਲ ਜਿਹਾ ਇਲਾਜ ਜਿਹੜਾ ਤੁਸੀਂ ਦੱਸਿਆ ਕਿ ਨਹਾਉਣ ਤੋਂ ਬਾਅਦ ਵਰਜਨ ਕੋਕੋਨਟ ਆਇਲ ਲਾ ਲਓ।
ਤੇ ਜਦੋਂ ਜੀ ਨਹਾਉਣ ਲੱਗੇ ਹੋ ਤੇ ਫਿਰ ਨਿੰਮ ਦੇ 10 ਪੱਤੇ ਉਬਾਲ ਕੇ ਛੋਟੇ ਦੇ ਵਿੱਚ ਤੇ ਉਹ ਆਪਣੀ ਬਾਲਟੀ 'ਚ ਪਾ ਲਿਆ ਕਰੋ ਨਾ ਜਿਸ 'ਚ ਨਹਾਉਣ ਲੱਗੇ, ਉਹਦੇ ਨਾਲ ਵੀ ਫਰਕ ਪੈ ਜਾਂਦਾ ਜੇ। ਪਰ ਮੈਂ ਦੱਸਾਂ ਜੀ, ਐਲਰਜੀ ਬਾਰੇ ਵੱਡੇ ਵਡੇਰੇ ਕਹਿੰਦੇ ਹੁੰਦੇ ਨੇ, ਐਲਰਜੀ ਰੱਬ ਦੀ ਮਰਜ਼ੀ। ਤੇ ਇੱਕ ਇਹ ਵੀ ਦੱਸਦੇ ਆ, ਬਦਦੁਆ ਵੀ ਦਿੰਦੇ ਨੇ, ਜਾ ਤੈਨੂੰ ਖਾਰਸ਼ ਦੀ ਬਿਮਾਰੀ ਹੋ ਜੇ। ਬਸ ਫਿਰ ਇਸ ਤੋਂ ਵੱਡੀ ਕਿਸੇ ਨੂੰ ਬਦਦੁਆ ਨਹੀਂ ਹੋ ਸਕਦੀ ਕਿ ਦਿਨ ਰਾਤ ਬੰਦਾ ਖੁਰਕੀ ਜਾਵੇ। ਸੋ ਸਾਡੇ ਵੱਲੋਂ ਤਾਂ ਉਸ ਬਦਦੁਆ ਤੋਂ ਤੁਹਾਨੂੰ ਬਚਾਉਣ ਲਈ ਅਸੀਂ ਲੱਗੇ ਹਾਂ ਜੀ ਕਿ ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਖਾਜ ਤਾਂ ਤੁਹਾਨੂੰ ਰੱਬ ਕਰੇ ਕਦੇ ਵੀ ਨਾ ਹੋਏ। <laughs> ਪਰ ਖੁਰਕਿਓ ਨਾ, ਖਾਜ ਤੁਹਾਨੂੰ ਕਦੇ ਵੀ ਨਾ ਹੋਵੇ, ਸਾਡੀ ਇਹੋ ਦੁਆ ਜੇ ਸੱਚੀ ਮੁੱਚੀ ਕਿ ਤੁਸੀਂ ਜਦੋਂ ਵੀ ਤੰਦਰੁਸਤ ਹੋਵੋ, ਖੁਸ਼ੀਆਂ ਖੇੜੇ ਵੰਡੋ। ਪਰ ਸਾਂਝ ਜਦੋਂ ਕਹਿੰਦੇ ਨੇ ਨਾ ਗੰਢਣੀ ਹੋਏ ਤਾਂ ਇੱਕ ਲਾਈਕ ਤਾਂ ਬਣਦੀ ਜੇ ਜੀ। ਮੇਰਾ ਖਿਆਲ ਸਾਨੂੰ ਪ੍ਰੋਗਰਾਮ ਤੇ ਜ਼ਰੂਰ ਲਾਈਕ ਜ਼ਰਾ ਦਿਲ ਖੋਲ ਕੇ ਦੇ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਉਹਦੇ ਨਾਲ ਜਿਵੇਂ ਤੁਹਾਨੂੰ ਫਾਇਦਾ ਹੋਣਾ, ਕਿਸੇ ਹੋਰ ਨੂੰ ਵੀ ਫਾਇਦਾ ਹੋ ਜਾਏਗਾ। ਸੋ ਬਹੁਤ ਬਹੁਤ ਦਿਲੋਂ ਤੁਹਾਡਾ ਧੰਨਵਾਦ। ਕੱਲ ਫੇਰ ਇੱਕ ਇਹੋ ਜਿਹੇ ਹੋਰ ਪ੍ਰੋਗਰਾਮ ਨਾਲ ਹਾਜ਼ਰ ਹੋਵਾਂਗੇ।